ਤੜਕੀ ਤੜਕੀ ਪਤਾ ਨਹੀਂ ਕਿੱਧਰ ਨਿਕਲ ਗਈ ਲੈ, ਨਾ ਦੱਸ ਕੇ ਗਈ। ਕੰਮ ਕਰਦੀ ਮੈਂ
ਤੁਸੀਂ ਸ਼ਰਮ ਲਾ ਰੱਖੀ ਹੈ, ਸਾਰੇ ਪਿੰਡ 'ਚ ਬਦਨਾਮੀ ਕਰਾ ਰੱਖੀ ਹੈ।
ਹੁਣ ਕੀ ਮੈਂ ਇਹ ਜਿਹਾ ਬਦਨਾਮੀ ਕਰਵਾਤੀ, ਕੀ ਕਰਵਾਤਾ ਮੈਂ? ਅੱਜ ਤਾਂ ਮੈਂ ਲੜੀ ਵੀ ਨਹੀਂ।
ਉਹ ਜੱਸੀ ਦੇ ਦੇ ਦੋ। ਤੂੰ ਤਾਂ ਨਹੀਂ ਲੜੀ, ਉਹ ਜੱਸੀ ਦੇ ਪੈਸੇ ਦੇ ਦੋ ਅਗਲੀ ਦੇ। ਵੀਹ ਬੰਦੇ ਨੇ ਟੋਕਦਾ, ਸਾਰੇ ਪਿੰਡ 'ਚ ਡੌਂਡ ਕੀ ਪਿੱਟ ਗਿਆ ਕਿ ਮੇਰਾ ਪੰਜ ਹਜ਼ਾਰ ਰੁਪਏ ਨਹੀਂ ਦਿੰਦੇ।
ਹੁਣ ਪਿੰਡ 'ਚ ਰੌਲਾ ਵੀ ਪਤਾ।
ਹਾਂ, ਹੋਰ ਹਲੇ ਕਸਰ ਹੈ।
ਆਪਦੀ ਮਾਂ ਨੂੰ ਕਹੋ ਬਈ, ਮਾਂ ਨੂੰ ਕਹੋ ਆਪਦੀ ਨੂੰ।
ਮਾਂ ਨੂੰ ਕਹੋ ਨਾਲੇ ਹੋਰ ਸਾਰੀਆਂ ਲੈਣੀ ਲਾਈ ਤਾਂ ਨਹੀਂ ਤੀ।
ਹਾਂ ਮੈਂ ਲਈ ਤੀ ਉਹ
ਜੇ ਪ੍ਰੀਤ ਤੂੰ ਟਾਈਮ ਸਿਰ ਰੋਟੀ ਲਾ ਕੇ ਦੇ ਦਿੰਦੀ, ਨਾ ਕਲੇਸ਼ ਕਰਦੀ, ਕਾਹਨੂੰ ਇਹ ਗੱਲਾਂ ਹੁੰਦੀਆਂ।
ਉਹ ਇੱਕ ਦਿਨ ਦੀ ਗੱਲ ਨਾ, ਮੇਰੇ ਪੂਰੇ ਮਹੀਨੇ ਦੀ ਗੱਲ ਮੇਰੇ ਤੇ ਨਾ ਡੇਗੋ। ਇੱਕ ਦਿਨ ਦੀ ਗੱਲ ਤੀ ਨਹੀਂ ਲਈ ਤਾਂ ਫਿਰ ਕੀ ਹੋ ਗਿਆ, ਲੋੜਾ ਆ ਗਿਆ।
ਰੋੜਾ ਆ ਗਿਆ ਨਾਲੇ ਹੋਰ।
ਐ ਤਾਂ ਫਿਰ ਮੇਰੀ ਗੱਲ ਸੁਣ, ਕੱਲ ਨੂੰ ਫਿਰ ਮੈਂ ਕਹੂੰਗੀ ਮੈਂ ਤਾਂ ਅੱਡ ਹੁੰਨੀ ਆ ਬਈ, ਜਿਹੀ ਜਿਹਦੀ ਹਰਕਤਾਂ ਨੇ, ਫਿਰ ਕੱਲ ਨੂੰ ਕੁਛ ਹੋਰ ਕਰੂਗੀ ਉਹ।
ਅੱਡੀ ਹੋ ਜਾਂਦੇ ਪਹਿਲਾਂ, ਹੋ ਜਾ ਫਿਰ।
ਹੋ ਜਾ ਫਿਰ, ਜੇ ਇਹ ਕੁਛ ਕਰਵਾਉਂਦੀ ਫਿਰਦੀ ਹੈ ਨਾ ਉਹ ਪਿੰਡ 'ਚ, ਅੱਡ ਹੋਣ ਵਾਲੀਆਂ ਹਰਕਤਾਂ ਹੀ ਨਾ ਅੱਡ ਕਰਵਾ ਕੇ ਛੱਡੂਗੀ ਉਹ।
ਲੋਕ ਨਾ ਐਡੀਆਂ ਐਡੀਆਂ ਗੱਲਾਂ ਨਾ ਆਪਦੇ ਘਰ ਦੀਆਂ ਘਰ 'ਚ ਦੱਬ ਲੈਂਦੇ ਨੇ। ਤੁਸੀਂ ਮਾੜੀ ਜੀ ਗੱਲ ਹੁੰਦੀ ਐ ਫੈਂ ਫੈਂ ਕਰ ਦਿੰਦੇ ਹੋ, ਸਾਰੇ ਪਿੰਡ 'ਚ ਸਹੁੰ ਲੱਗੇ ਕਲੇਸੀਆਂ ਦਾ ਟੱਬਰ ਕਹਿੰਦੇ ਨੇ।
ਮੈਂ ਤਾਂ ਨਾ ਪਿੰਡ 'ਚ ਦੱਬਣ ਨੂੰ ਫਿਰਦੀ ਸੀ, ਬੁਲਾ ਕੇ ਕਿਉਂ ਕੌਣ ਲਿਆਇਆ? ਤੁਹਾਡੀ ਮਾਂ ਬੁਲਾ ਕੇ ਲਈ ਹੈ। ਜੇ ਉਹਨੂੰ ਨਾ ਬੁਲਾ ਕੇ ਲਿਆਉਂਦੀ ਹੁੰਦੀ, ਕਾਹਨੂੰ ਪਤਾ ਲੱਗਦਾ ਵੀ ਆਪਣੇ ਘਰ 'ਚ ਕੀ ਚੱਲ ਰਿਹਾ ਹੈ।
ਜੇ ਫਿਰ ਘਰ 'ਚ ਇੱਕ ਮਾੜਾ ਪ੍ਰੀਤ ਸਾਰਿਆਂ ਨੇ ਹੋਣਾ ਹੈ।
ਓਏ 'ਚ ਮੇਰਾ ਕੀ ਕਸੂਰ ਹੈ ਬਾਬਾ ਗੁਰੂ, ਐ ਤਾਂ ਦੱਸ ਦੇ ਮੈਨੂੰ।
ਕਸੂਰ ਦਾ ਨਹੀਂ ਮੈਨੂੰ ਪਤਾ, ਮੈਂ ਤਾਂ ਸਾਰਾ ਦਿਨ ਬਾਹਰੇ ਰਹਿਣਾ, ਘਰੇ ਰਹਿਣੀ ਹੋ ਤੁਸੀਂ ਦੋਨੇ। ਉਹ ਸੋਨੂੰ ਪਤਾ ਹੋਊ ਵੀ ਕਿਹਦਾ ਕਸੂਰ ਹੈ ਕਿਹਦਾ ਨਹੀਂ।
ਘਰੇ ਤਾਂ ਤੁਹਾਨੂੰ ਵੀ ਪਤਾ ਹੀ ਹੈ ਸਾਰਾ ਦਿਨ ਕੀ ਕੁਛ ਹੁੰਦਾ ਕੀ ਨਹੀਂ ਹੁੰਦਾ। ਬਸ ਇੱਕ ਤੁਸੀਂ ਹੋ ਜਿਹੜੇ ਸੱਚ ਦਾ ਸਾਥ ਨਹੀਂ ਦਿੰਦੇ। ਜੇ ਆਪਦੀ ਮਾਂ ਨੂੰ ਰੋਕਿਆ ਹੁੰਦਾ ਨਾ ਤਾਂ ਆਹ ਕੁਛ ਨਹੀਂ ਸੀ ਹੋਣਾ ਅੱਜ।
ਪਤਾ ਨਹੀਂ ਮਾਂ ਦਾ ਕਸੂਰ ਹੈ, ਪਤਾ ਨਹੀਂ ਤੇਰਾ। ਆਹ ਮਸਲੇ ਦਾ ਹੱਲ ਕਰ ਦੋ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਮੈਂ ਵੀ ਬੰਦਿਆਂ 'ਚ ਖੜਨਾ ਬੈਠਣਾ ਹੁੰਦਾ, ਬੇਇੱਜ਼ਤੀ ਕਰਾ ਰੱਖੀ ਹੈ।
ਕਿੱਥੋਂ ਹੱਲ ਕਰਦਾ ਮੈਂ? ਤੜਕੀ ਤੜਕੀ ਦੀ ਨਿਕਲੀ ਹੈ, ਪਤਾ ਨਹੀਂ ਕਿੱਧਰ ਨਿਕਲੀ ਹੈ ਬੈਗ ਲੈ ਕੇ। ਮੈਨੂੰ ਤਾਂ ਲੱਗਦਾ ਹੈ ਹੁਣ ਉਹ ਤੋਂ ਡਰਦੀ ਗਈ ਹੋਊਗੀ ਵੀ ਅਗਲੀ ਪੈਸੇ ਲੈਣ ਆਊ। ਜੱਸੀ ਕਹਿ ਕੇ ਗਈ ਤੀ ਨਾਲੇ ਮੈਂ ਤਾਂ ਸਵੇਰੇ ਆਊਂ, ਕਹਿੰਦੀ ਨਹੀਂ ਮੈਂ ਤਾਂ ਸਿਰ ਸੁਰ ਪਾੜ ਕੇ ਜਾਊਂਗੀ ਇਹਦਾ, ਕਹਿੰਦੀ ਪੰਜ ਹਜ਼ਾਰ ਰੁਪਏ ਨਹੀਂ ਮੈਂ ਛੱਡਦੀ।
ਜਲੂਸ ਕੱਢ ਰੱਖਿਆ ਸਹੁੰ ਲੱਗੇ, ਮਜ਼ਾਕ ਵਾਲੀ ਗੱਲ ਨਹੀਂ, ਕਿਸੇ ਚਾਰ ਬੰਦਿਆਂ 'ਚ ਖੜਨ ਜੋਗਾ ਨਹੀਂ ਛੱਡਿਆ ਹੈਗਾ।
ਮੈਨੂੰ ਤਾਂ ਆਪ ਨਹੀਂ ਬਾਹਰ ਨਿਕਲਣ ਜੋਗਾ ਛੱਡਿਆ।
ਤੂੰ ਤਾਂ ਤੇਰੀ ਤਾਂ ਜ਼ਬਾਨ ਐਡੀ ਬਾਹਰੇ ਹੈ, ਹਲੇ ਤੂੰ ਬਾਹਰੇ ਨਿਕਲਦੀ ਰਹੇਂਗੀ।
ਹਾਂ ਆਹੋ, ਤੁਹਾਡੀ ਮਾਂ ਦੀ ਜਵਾਨ ਹੈ, ਰੋਕਿਓ ਨਾ ਉਹਨੂੰ।
ਹਾਂ, ਆਹੀ ਗੱਲਾਂ ਹੁੰਦੀਆਂ ਨੇ ਬਸ। ਓਏ ਉਹਨੂੰ ਕੀ ਰੋਕੂੰਗਾ, ਜੇ ਤੂੰ ਰੁਕ ਜੇ, ਇੱਕ ਜਣਾ ਰੁਕ ਜੇ ਉਹ ਵੀ ਬਹੁਤ ਹੈ।
ਹਾਂ ਮੈਂ ਤਾਂ ਰੁਕੀ ਰਕਾਈ ਆ ਬਈ, ਜੇ ਨਾ ਰੁਕੀ ਹੁੰਦੀ ਬਹੁਤ ਕੁਝ ਕਰ ਦਿੰਦੀ ਉਹਨੂੰ, ਅੱਡ ਬੈਠੀ ਹੁੰਦੀ ਮੈਂ।
ਬੈਠੀ ਹੁੰਦੀ ਅੱਡ, ਹੋਰ ਕੀ ਤੁਸੀਂ ਕੋਈ ਲੱਲਰ ਲਾਉਣਾ, ਆਹੀ ਕੰਮ ਕਰਨੇ ਨੇ।
ਹਾਂ ਉਹਦਾ ਮੇਰਾ ਸ਼ਰੀਫ ਸ਼ਰੀਫਪੁਣ ਹੈ, ਉਹ ਤੁਹਾਨੂੰ ਮੈਂ ਭੋਲੀ ਮਿਲ ਗਈ ਜਿਹੜੀ ਕੱਟੀ ਜਾਂਦੀ ਆ ਤੁਹਾਡੇ ਇਹ ਜਿਹੇ ਨਾਲ। ਜੇ ਹੋਰ ਹੁੰਦੀ ਨਾ ਕੋਈ, ਤੁਹਾਡੀਆਂ ਲੱਤਾਂ ਨਾ ਗਿਉਂ ਤਾਂ ਕਰਾ ਦਿੰਦੀ।
ਨੀ ਚਾਚੀ, ਨਿਕਲ ਬਾਹਰ। ਕਿੱਥੇ ਆ ਨੀ?
ਆਇਆ ਭਾਬੀ ਆਇਆ, ਸੁੱਖ ਦਾ ਸਾਹ ਲੈਣ ਨਾ ਦਈਓ ਤੜਕੀ ਵੀ।
ਆ ਗਈ ਆ ਗਈ। ਤੇ ਇੱਥੋਂ ਤਾਂ ਪਰ ਮੈਂ ਕੀ ਕਰਾਉਣਾ ਹੈ? ਤੇਰੀ ਮਾਂ ਨੂੰ ਕੱਢ ਬਾਹਰ, ਜੀ ਤੋਂ ਪੈਸੇ ਲੈਣੇ ਆ ਮੈਂ।
ਫਿਰ ਤੂੰ ਹੀ ਕੱਢ ਲੈ ਬਾਹਰ, ਲੈਣੇ ਤਾਂ ਤੈਂ ਨੇ, ਮੈਂ ਕੀ ਬੜੇਵੇਂ ਲੈਣੇ ਨੇ ਉਹਦੇ ਤੋਂ।
ਜੇ ਘਰੇ ਹੋਊਗੀ ਤਾਂ ਹੀ ਕੱਢੂੰਗੀ, ਬੁਲਾ ਤਾਂ ਤੇ ਉਹਨੂੰ।
ਮੇਰੀ ਗੱਲ ਸੁਣ ਭਾਬੀ, ਮੇਰੀ ਮਾਂ ਜਾਣੇ ਤੇ ਤੂੰ ਜਾਣੇ, ਮੈਂ ਤੁਹਾਡੀ ਕਿਸੇ ਗੱਲ 'ਚ ਨਹੀਂ ਹੈਗਾ, ਤੁਸੀਂ ਆਪੇ ਨਿਬੜੋ।
ਫਿਰ ਤੈਨੂੰ ਤਾਂ ਮੈਂ ਬੁਲਾਇਆ ਵੀ ਨਹੀਂ ਸੀ, ਮੈਂ ਤਾਂ ਹੀ ਕਹਿੰਦੀ ਆ ਵੀ ਤੇਰੀ ਮਾਂ ਨੂੰ ਕੱਢ ਦੇ ਬਾਹਰ, ਉਹ ਤੋਂ ਲੈਣੇ ਆ।
ਚੱਲ ਚੰਗਾ ਬਾਗ ਜਾ, ਚੱਲ ਚੰਗਾ ਬਾਗ ਜਾ, ਕੱਢ ਲਿਆ।
ਹੈਗੀ ਆ ਘਰੇ?
ਪਤਾ ਨਹੀਂ, ਉਹ ਤਾਂ ਕਹਿੰਦੀ ਬਾਗੀ, ਪ੍ਰੀਤ ਤਾਂ ਕਹਿੰਦੀ ਕਿਸੇ ਪਾਸੇ,
ਕਿਉਂ ਕਿੱਥੇ ਭਾਗੀ?
ਮੈਨੂੰ ਕੀ ਪਤਾ, ਮੈਨੂੰ ਕਿਹੜਾ ਦੱਸ ਕੇ ਗਈ ਹੈ।
ਡਰ ਡੁਰ ਗਈ ਮੈਨੂੰ ਤਾਂ ਲੱਗਦਾ ਫਿਰ ਉਹ। ਨਾਲ ਮੈਂ ਕੱਲ ਦਾ ਟਾਈਮ ਦਿੱਤਾ ਸੀ ਉਹਨੂੰ ਵੀ ਆਉਂਗੀ ਮੈਂ ਸਵੇਰੇ।
ਭਾਈ ਭਾਬੀ ਮੇਰੀ ਗੱਲ ਸੁਣ ਲੈ, ਪਹਿਲੀ ਗੱਲ ਤਾਂ ਉਹ ਕੁੱਤੀ ਹੈ, ਠੀਕ ਹੈ।
ਕੁੱਤੀ ਹੋਈ ਆ ਉਹ ਜਿਹੜੀ ਮੇਰੇ ਪੈਸੇ ਦੱਬ ਗਈ।
ਓਏ ਮੇਰੀ ਗੱਲ ਤਾਂ ਸੁਣ ਲੈ ਪਹਿਲਾਂ, ਵੀ ਜਿਹਨੇ ਤੈਨੂੰ ਕੰਮ ਤੇ ਰੱਖਿਆ ਜਦੋਂ ਪ੍ਰੀਤ ਕਰਦੀ ਤੀ, ਉੱਤੋਂ ਤੂੰ ਇਹੀ ਜੀ ਹੈ, ਜਦੋਂ ਤੈਨੂੰ ਉਹਦੇ ਰੋਕਿਆ ਸੀ ਭਾਈ ਤੂੰ ਕੀ ਕਰਨ ਆਈ ਤੀ ਦੁਬਾਰੇ।
ਰੋਣ ਲੱਗ ਗਈ ਮੇਰੇ ਕੋਲੇ ਜਾ ਕੇ, ਮੈਂ ਕੀ ਕਰਦੀ? ਕਹਿੰਦੀ ਕਿਸੇ ਨੂੰ ਕੰਮ ਵਾਲੀ ਨੂੰ ਲਾਉਂਗੀ। ਮੈਂ ਭਾਈ ਮੈਨੂੰ ਲਾ ਲੈ, ਹੋਰ ਕੀ ਹੈ, ਫਿਰ ਮੈਂ ਕਰ ਦੂੰਗੀ ਤੇਰਾ ਕੰਮ, ਮੈਨੂੰ ਪੰਜ ਹਜ਼ਾਰ ਦੇ ਦੀ। ਦੱਬ ਗਈ ਵੱਢਣ ਜੋਗਰੀ।
ਆਹੋ, ਜਿਹੜੀ ਪੰਦਰਾਂ ਸੌ ਰੁਪਏ ਸਾਨੂੰ ਨਹੀਂ ਦੇ ਸਕਦੀ, ਉਹ ਤੈਨੂੰ ਪੰਜ ਹਜ਼ਾਰ ਕਿੱਥੋਂ ਦੇ ਦੂਗੀ, ਮੈਨੂੰ ਐ ਦੱਸ ਦੇ।
ਵੇ ਮੈਨੂੰ ਕੀ ਪਤਾ ਸੀ ਉਹਦਾ, ਮਾਂ ਚੱਲ ਦੇ ਦੂਗੀ। ਉਹ ਤਾਂ ਐ ਮਾਰਦੀ ਸੀ ਮਿੱਠੀਆਂ ਮੇਰੇ ਕੋਲ ਤਾਂ ਜਾ ਕੇ, ਮੈਂ ਤੈਨੂੰ ਦਊਂਗੀ। ਕਹਿੰਦੀ ਕਿਤੋਂ ਮਰਜ਼ੀ ਲਿਆ ਕੇ ਦੇਵਾਂ ਤੈਨੂੰ, ਮੈਂ ਦੇਣੇ ਨੇ ਪੈਸੇ ਭਾਈ।
ਚੱਲ ਚੰਗਾ ਫਿਰ ਲੈ ਲੈ,
ਮੈਨੂੰ ਕੀ ਪਤਾ ਸੀ ਦੱਬ ਜੂਗੀ।
ਲੈ ਲੈ ਫਿਰ, ਉਰੀ ਫਿਰਦੀ ਹੋਣੀ।
ਹੁਣ ਕਿੱਥੇ ਲੱਭਾਂ ਉਹਨੂੰ? ਤੂੰ ਤਾਂ ਕਹਿੰਦਾ ਹੈ ਨਹੀਂ ਘਰੋਂ ਬਾਗੀ।
ਮੈਂ ਕੀ ਦੱਸਾਂ ਭਾਬੀ ਹੁਣ ਕਿੱਥੇ ਲੱਭੇ ਤੂੰ, ਮੈਨੂੰ ਕੀ ਪਤਾ। ਉਦੋਂ ਤਾਂ ਤੂੰ ਵੀ ਮੂੰਹ ਨਾਲ ਮੂੰਹ ਜੋੜ ਕੇ ਗੱਲਾਂ ਕਰਦੀ ਤੀ ਉਹਦੇ, ਸਾਡੀ ਕਿਹੜਾ ਸੁਣੀ ਐ ਤੂੰ।
ਚੱਲ ਕੋਈ ਨਾ, ਉਹ ਤਾਂ ਬਾਗੀ, ਤੂੰ ਵੀ ਤਾਂ ਉਹਦਾ ਪੁੱਤ ਆ ਭਾਈ, ਤੂੰ ਕੱਢ ਪੰਜ ਹਜ਼ਾਰ ਰੁਪਈਆ।
ਲੈ ਅੱਗੇ ਤੂੰ ਕੌਣ ਅੱਗੇ ਮੈਂ ਖਾਮ ਖਾ, ਮੈਂ ਤੈਨੂੰ ਕਿੱਥੋਂ ਲਿਆਦਾ ਪੰਜ ਹਜ਼ਾਰ ਰੁਪਈਆ?
ਮੈਨੂੰ ਨਹੀਂ ਪਤਾ ਭਾਈ, ਕੋਈ ਮਰਜ਼ੀ ਦੋ ਤੁਹਾਡਾ ਘਰ ਦਾ ਮੈਂਬਰ, ਮੈਨੂੰ ਤਾਂ ਮੇਰਾ ਪੰਜ ਹਜ਼ਾਰ ਦੇ ਦੋ।
ਉਹ ਘਰ ਦੇ ਮੈਂਬਰ ਨੂੰ ਫਿਰ ਉਸੇ ਤੋਂ ਲੈ ਲੈ, ਮੈਂ ਤਾਂ ਤੈਨੂੰ ਬਥੇਰਾ ਕਿਹਾ ਤੀ ਵੀ ਨਾ ਉਹ ਕਰ ਨਾ ਉਹ ਕਰ,
ਗੰਦ ਧੋਤਾ ਬਈ ਮੈਂ ਉਹਦਾ ਮਹੀਨਾ, ਉਹ ਤਾਂ ਦਿੰਦੀ ਨਹੀਂ। ਤੁਸੀਂ ਦੋ ਬਈ, ਤੁਹਾਡਾ ਘਰ ਦਾ ਕੰਮ ਕੀਤਾ ਮੈਂ ਤਾਂ, ਮੈਨੂੰ ਨਹੀਂ ਪਤਾ, ਮੈਂ ਤਾਂ ਪੰਜ ਹਜ਼ਾਰ ਲੈਣਾ, ਕਿਤੇ ਮਰਜ਼ੀ ਲਿਆ ਕੇ ਦੇ ਦੋ ਮੇਰਾ ਤਾਂ।
ਉਹਦੇ ਤੈਨੂੰ ਕਿਹਾ ਤੀ ਵੀ ਨਾ ਕਰ।
ਮੈਨੂੰ ਨਹੀਂ ਪਤਾ, ਜਾ ਉਹਨੂੰ ਕੱਢੋ ਬਾਹਰ ਫਿਰ।
ਉਹ ਯਾਰ ਭਾਬੀ ਮੇਰੇ ਨਾਲ, ਆਏ ਓਏ ਰੱਬਾ ਓਏ, ਕਿੱਥੇ ਪੰਗਾ ਪਿਆ,
ਉਹ ਤਾਂ ਲੁੱਕ ਗਈ ਜਾ ਕੇ ਹੁਣ। ਮੈਂ ਉਹਦਾ ਘਰ ਦਾ ਕੰਮ ਛੱਡ ਛੱਡ ਕੇ ਆਉਂਦੀ ਸੀ, ਤੁਹਾਡਾ ਕਰਦੀ ਸੀ ਉਰੇ ਆ ਕੇ।
ਮੈਂ ਪਾਗਲ ਹੋ ਜੂਆਂ। ਪ੍ਰੀਤ, ਪ੍ਰੀਤ
ਕੀ ਹੋ ਗਿਆ ਹੁਣ?
ਉਰੇ ਆ,
ਲੈ ਤੜਕੀ ਤੜਕੀ ਹੋਈ ਬੈਠੀ ਹੈ ਤਾਂ ਇਹ ਤਾਂ ਨਹੀਂ ਟਲਦੀ। ਹਾਂ
ਆ ਕਿਸ਼ਤ ਆ ਰਹੀ ਹੈ ਬੇਬੇ ਵਾਲੀ ਤੜਕੀ
ਫਿਰ ਮੈਂ ਕੀ ਕਰਾਂ?
ਹਾਂ ਕੱਢੋ ਬਈ, ਭਰੋ ਕਿਸ਼ਤਾ,
ਭਰ ਦੋ। ਕੌਣ ਭਰੇ ਬਈ?
ਕੋਈ ਮਰਜ਼ੀ ਭਰੋ ਬਈ, ਮੈਨੂੰ ਨਹੀਂ ਲੈਣਾ ਦੇਣਾ ਹੈਗੇ ਗੱਲ ਤੋਂ।
ਉਹ ਤਾਂ ਮੈਂ ਤੈਨੂੰ ਵੀ ਧੱਕੇ ਮਾਰ ਕੇ ਘਰੋਂ ਕੱਢਦੀ, ਤਾਂ ਤੂੰ ਵੀ ਨਹੀਂ ਨਿਕਲੀ ਬਈ।
ਜਿਹਦੇ।
ਮੈਂ ਕੀ ਕਰਾਂ ਬਈ ਜਦੋਂ ਰੋਂਦੀ ਸੀ ਜਾ ਕੇ।
ਚਲ ਹੋਰ ਗੱਲਾਂ ਛੱਡ।
ਮੇਰੇ ਕੋਲ ਤਾਂ ਬਈ ਇੱਕ ਗੱਲ ਹੈ, ਮੈਂ ਤਾਂ ਪੰਜ ਹਜ਼ਾਰ ਦੇ ਦੋ, ਕਿਤੇ ਮਰਜ਼ੀ ਲਿਆ ਕੇ ਦੇ ਦੋ।
ਤੇਰਾ ਪੰਜ ਹਜ਼ਾਰ ਕੋਈ ਗੱਲ ਨਹੀਂ ਭਾਬੀ, ਉਹ ਵੀ ਆ ਜਾਊਗਾ ਕਿਤੋਂ। ਤੂੰ ਪਹਿਲਾਂ ਮੈਨੂੰ ਐਂ ਦੱਸ ਵੀ ਪਿੰਡ ਚ ਰੌਲਾ ਕਿਉਂ ਪਾਇਆ ਤੂੰ?
ਪਿੰਡ ਚ ਰੌਲਾ ਪਾਉਂਗੀ, ਇਹ ਮੇਰੀ ਬੇਇੱਜ਼ਤੀ ਥੋੜੀ ਕਰੀ ਸੀ ਆਈ ਦੀ।
ਫਿਰ ਤੂੰ ਐ ਹੁਣ ਸਾਡੀ ਸਾਰੀ
ਪਿੰਡ ਹਜੇ ਤਾਂ ਪਿੰਡ ਹਜੇ ਤਾਂ ਪਿੰਡ 'ਚ ਪਾਇਆ, ਮੈਂ ਤਾਂ ਖਬਰ ਵਿੱਚ ਪਾਉਂਗੀ, ਮੇਰੇ ਪੰਜ ਹਜ਼ਾਰ ਦੱਬ ਗਏ।
ਐ ਸਾਡੀ ਸਾਰੇ ਟੱਬਰ ਦੀ ਬੇਇੱਜ਼ਤੀ ਕਰਵਾਏਗੀ? ਜੇ ਬੇਇੱਜ਼ਤੀ ਕਰਨੀ ਇਕੱਲੀ ਬੁੜੀ ਦੀ ਕਰ, ਸਾਡੀ ਦੀ।
ਫਿਰ ਪੰਜ ਹਜ਼ਾਰ ਰੁਪਏ ਦਵਾ ਦਿਓ ਬਈ ਉਹ ਤੋਂ, ਜੇ
ਅਸੀਂ
ਓਏ ਅਸੀਂ ਕਿੱਥੋਂ
ਬੇਇੱਜ਼ਤੀ ਕਰਦੇ ਹੋ।
ਕਿਉਂ ਦਵਾਈਏ?
ਦਵਾ ਦਈਏ, ਸਾਨੂੰ ਤਾਂ ਪੰਦਰਾਂ ਸੌ ਰੁਪਏ ਨੀ ਦਿੰਦੀ। ਫਿਰ ਉਹੀ ਗੱਲ ਭਾਬੀ, ਤੂੰ ਤਾਂ ਇੱਕੋ ਗੱਲ।
ਮੈਂ ਤਾਂ ਰੋਜ਼ ਦਾ ਰੰਡੀ ਰੋਣਾ, ਮੈਨੂੰ ਤਾਂ ਪੰਦਰਾਂ ਸੌ ਰੁਪਏ ਨਹੀਂ ਦਿੰਦੀ ਉਹ, ਪੰਜ ਹਜ਼ਾਰ ਕਿੱਥੋਂ ਦੇ ਦੂੰ?
ਹਾਂ,
ਗੱਲ ਸੁਣ ਲਓ, ਮੈਂ ਤੁਹਾਨੂੰ ਛੱਡਦੀ ਨਹੀਂ, ਜਦੋਂ ਮੈਨੂੰ ਘਰੇ ਟੱਕਰ ਗਈ ਨਾ, ਮੈਂ ਤਾਂ ਉਹਦੇ ਇੱਕ ਹੱਡੀ ਹੱਡੀ ਕਰਕੇ ਛੱਡੂ ਹੁਣ।
ਸਾਡੇ ਕਣੀਓ ਤਾਂ ਮਾਰ ਦੇ।
ਸਾਡੇ ਕਣੀਓ ਤਾਂ ਗਲ ਘੋਟਦੀ।
ਹਾਂ, ਸਾਡੇ ਕਣੀ ਤਾਂ ਲੱਤ ਤੋੜ ਦੇ ਚਾਹੇ ਗਲ ਘੋੜ ਦੇ।
ਹਾਂ ਹਾਂ, ਖੁੱਲੀ ਛੁੱਟੀ ਹੈ।
ਮੈਂ ਤਾਂ ਤੋੜੂੰਗੀ ਲੱਤ ਹੁਣ, ਆਉਣ ਦੇ ਉਹਨੂੰ ਘਰੇ। ਹੁਣ ਤੜਕੇ ਨਿਕਲ ਗਈ, ਦੇਖ ਲੈ ਵੀ ਪੈਸੇ ਦੇਣੇ ਪੈਣਗੇ।
ਆ ਕੀ ਗੱਲਾਂ ਨੇ ਸੌ ਲੱਗ ਆ ਦੇਖੀ ਅੱਧੀ ਚਾਹ ਵਿਚਾਲੀ ਪਈ ਐ, ਕੀ ਕਰੇ ਬੰਦਾ।
ਉਦੋਂ ਤਾਂ ਮੈਂ ਤੈਨੂੰ ਵੀ ਸਮਝਾਇਆ ਸੀ ਬਈ ਤੂੰ ਬੁੜੀ ਦੀਆਂ ਗੱਲਾਂ 'ਚ ਨਾ ਨਾ, ਪਰ ਤੂੰ ਕਿੱਥੇ, ਤੈਨੂੰ ਤਾਂ ਪੰਜ ਹਜ਼ਾਰ ਦਿਖਦਾ ਦੀ ਗੱਲਾਂ।
ਨਹੀਂ ਮੈਨੂੰ ਕਿਹੜਾ ਪਤਾ ਸੀ ਉਹਦਾ ਐ ਮੁੱਕਰ ਜੂਗੀ।
ਮੈਨੂੰ ਤਾਂ ਪਤਾ ਤੀ।
ਉਹ ਉਹ ਤਾਂ ਮੇਰੇ ਕੋਲ ਇੰਨੀਆਂ ਮਿੱਠੀਆਂ ਮਾਰ ਕੇ ਆਈ, ਕਹਿੰਦੀ ਮੈਂ ਤੈਨੂੰ ਦਊਂਗੀ ਕਿਤੋਂ ਮਰਜ਼ੀ ਲਿਆ ਕੇ ਦੇਵਾਂ।
ਅਸੀਂ ਕੁੱਤੇ ਭੌਂਕਦੇ ਸੀ, ਅਸੀਂ ਤਾਂ ਦੱਸਦੇ ਤੈਨੂੰ। ਚੱਲ ਚੰਗਾ ਫਿਰ ਹੁਣ ਤੂੰ ਮਿੱਠ-
ਮੈਨੂੰ ਤਾਂ ਯਕੀਨ ਆਉਣਾ ਹੀ ਸੀ ਹੋਣਾ
ਮਿੱਠੀਆਂ ਤਾਂ ਉਹ ਮੈਨੂੰ ਵੀ ਮਾਰਦੀ ਐ, ਮਿੱਠੀਆਂ ਮਾਰ ਕੇ ਉਹ ਘੰਟੇ ਬਾਅਦ ਮੁੱਕਰ ਜਾਂਦੀ ਐ।
ਨਾ, ਜੇ ਕਿਸੇ ਹੋਰ ਤੋਂ ਕੰਮ ਕਰਵਾਉਂਦੀ ਉਹਨੂੰ ਵੀ ਦਿੰਦੀ, ਉਹਨੂੰ ਵੀ ਐਂ ਮੁੱਕਰਦੀ
ਹਾਂ, ਆਹੋ, ਐਂ ਮੁੱਕਰਦੀ ਅਗਲੀ।
ਪਤਾ ਨਹੀਂ ਬਈ ਭਾਬੀ, ਜਿਵੇਂ ਉਹਨੇ ਤੈਨੂੰ ਮਿੱਠੀਆਂ ਮਾਰੀਆਂ ਤੀ, ਹੁਣ ਤੂੰ ਮਿੱਠੀਆਂ ਮਾਰ ਲੈ, ਜੇ ਤੇਰੇ ਰੁਪਈਏ ਨਿਕਲ।
ਮੁੱਕਰਦੀ। ਮੈਂ ਮਿੱਠੀਆਂ ਮੁੱਠੀਆਂ ਨਹੀਂ ਮਾਰਦੀ, ਮੈਂ ਤਾਂ ਫਿਰ ਹੱਡੀ ਪਸਲੀ ਤੋੜ ਕੇ ਹੀ ਜਾਊਂ ਉਹਦੀ।
ਚੱਲ ਚੰਗਾ ਭਾਈ, ਸਾਡੇ ਕੋਲ ਤਾਂ ਗੱਲ ਤੋੜਦੀ।
ਹਾਂ ਆ ਜਾਂਦੇ ਉਹਨੂੰ ਘਰੋਂ, ਕਿੱਧਰ ਨਿਕਲ ਜਾ ਹੁਣ ਉਹ?
ਕਿੱਥੇ ਜਲੂਸ ਕੱਢੇ ਤੜਕੀ ਤੜਕੀ।
ਮੈਨੂੰ ਕੀ ਪਤਾ ਕਿੱਧਰ ਨਿਕਲੀ ਐ, ਮੈਨੂੰ ਕਿਹੜਾ ਦੱਸ ਕੇ ਗਈ ਐ ਵੀ ਮੈਂ ਜਾਨੀ ਆ ਭਾਈ। ਮੇਰੇ ਨਾਲ ਤਾਂ ਉਹ ਬੋਲਦੀ ਨਹੀਂ ਹੈਗੀ।
ਟਲ ਗਈ ਨਹੀਂ ਜਾਣ ਕੇ ਮੇਰੇ ਪੈਸੇ ਦੇਣ ਦੀ ਮਾਰੀ, ਕੁੱਤੀ ਦੇ ਕੀੜੇ ਪੈ ਜਾਣ, ਮੈਂ ਤਾਂ ਕਹਿੰਦੀ ਹਾਂ ਕੰਜਰੀ ਦਾ ਬੇੜਾ ਬਹਿ ਜੇ।
ਨਹੀਂ, ਇਹੀ ਜਿਹੀ ਨੂੰ ਤਾਂ ਢੋਈ ਵੀ ਨਹੀਂ ਮਿਲਦੀ ਹੁੰਦੀ ਕਿਤੇ। ਮੇਰੇ ਨਾਲ ਕਿਹੜਾ ਘੱਟ ਕੁਛ ਕਰਦੀ ਐ, ਵਾਧੂ ਕੰਜਰ ਕਲੇਸ਼ ਕਰਦੀ, ਉਹ ਤਾਂ ਮੈਂ ਹੀ ਕੱਟੀ ਜਾਂਦੀ ਉਹਦੇ ਨਾਲ। ਐ ਕਰ, ਮੇਰੀ ਗੱਲ ਸੁਣ, ਉਰੀ ਬੈਠੀ ਰਹੀ ਤੂੰ, ਆਉਰੇ ਮਾੜੀ ਧੁੱਪ ਆ ਜੂਗੀ, ਛੌਂਚ ਕਰ ਲਈ ਮੰਜਾ, ਆਉ ਆਉਣ ਵਾਲੀ ਹੋਊਗੀ।
ਜਾਂ ਚੰਗਾ ਦੇਖਦੀ ਆ, ਜਾਂਦੀ ਹੁੰਦੀ ਨਹੀਂ ਮੈਂ ਹੁਣ ਤਾਂ ਪੈਸੇ ਲੈ ਕੇ ਹੀ ਜਾਊਂਗੀ।
ਮੈਂ ਤਾਂ ਤੈਨੂੰ ਕੱਲ ਵੀ ਕਿਹਾ ਤੇ ਵੀ ਲੱਤ ਬਾਂਹ ਤੋੜ ਕੇ ਜਾਈ ਇਹਦੀ, ਤੂੰ ਐਂ ਬਾਗੀ।
ਮੈਂ ਫਿਰ ਟਾਈਮ ਦਿੱਤਾ ਸੀ ਉਹਨੂੰ, ਮੈਂ ਕੱਲ ਨੂੰ ਸਵੇਰੇ ਆਉਂਗੀ ਮੈਂ। ਹੁਣ ਦੇਖੀ ਫਿਰ, ਹੁਣ ਦੇਖੀ ਜਦੋਂ ਆ ਗਈ ਨਾ, ਕੋਈ ਨਾ ਜੇ ਨਾ ਦਿੱਤੇ ਹੱਡੀ ਪਸਲੀ ਇੱਕ ਕਰਕੇ ਹੀ ਜਾਊਂ ਅੱਜ, ਐ ਜਾਂਦੀ ਨਹੀਂ।
ਨਹੀਂ, ਉਹ ਟਾਈਮ ਤੂੰ ਦੇਣ ਵਾਲੀ ਕੋਈ ਨਹੀਂ ਹੈਗੀ ਉਹ। ਜਵਾਨ ਤੇ ਰਹੀ ਆਪਦੀ ਤੇ ਹੁਣ।
ਆਹੋ ਤੋੜ ਕੇ ਹੀ ਜਾਊਂ, ਸਾਮੀ ਜਾਈ ਫਿਰ ਤੂੰ ਵੀ।
ਹਾਂ, ਜੇ ਪਾਣੀ ਪੂਣੀ ਪੀਣਾ ਪਿਆ ਹੋਇਆ ਪੀਣਾ ਹੋਇਆ ਨਾ, ਉਹ ਕੈਂਪਰ 'ਚ ਬਰਫ਼ ਭਰ ਕੇ ਪੀ ਲਈ।
ਤੂੰ ਕਿੱਧਰ ਜਾਂਦੀ ਆ ਹੁਣ? ਉਰੇ ਕੱਲੀ ਨੂੰ ਬਿਠਾਏਂਗੀ ਮੈਨੂੰ?
ਮੈਂ ਹੁਣ ਮੈਂ ਤੇਰੇ ਬਰਾਬਰ ਬਹਿ ਕੇ ਧਰਨਾ ਥੋੜੀ ਲਾਉਂ ਬਈ, ਪੰਜ ਹਜ਼ਾਰ ਤੂੰ ਲੈਣਾ, ਮੈਂ ਥੋੜੀ ਲੈਣਾ।
ਨਹੀਂ ਚੰਗਾ ਵਗ ਜਾ, ਆ ਹੁਣ ਆ ਜੂਗੀ, ਇੱਧਰ ਹੀ ਨਿਕਲੀ ਹੋਣੀ ਕਿੱਧਰੇ, ਦੇਖਦੀ ਆ ਫਿਰਦੀ ਹੋਣੀ ਇੱਥੇ ਗਵਾਂਢੀਆਂ ਦੇ।
ਆਹੋ।
ਲੈ ਕੇ ਜਾਊਂ ਅੱਜ, ਨਹੀਂ ਛੱਡਦੀ ਪੈਸੇ ਫਿਰ। ਕੀ ਸਮਝਦੀ ਆਪਦੇ ਆਪ ਨੂੰ ਪਤਾ ਨਹੀਂ।
ਮਾਂ ਏਡੀ ਦੂਰੋਂ ਤੁਰ ਕੇ ਆਉਣਾ ਪਿਆ ਜੱਸ, ਦੱਸ ਨਾ ਤੂੰ ਜੱਸੇ ਨੂੰ ਫੋਨ ਕਰਨ ਦੇ, ਮੈਂ ਚੜਾ ਕੇ ਲੈ ਜਾਂਦਾ ਮੋਟਰਸਾਈਕਲ ਤੇ।
ਪੁੱਤ ਜੇ ਮੈਂ ਜੱਸੇ ਨੂੰ ਫੋਨ ਕਰ ਲਿਆ, ਸੌ ਸੌ ਗੱਲਾਂ ਬੋਲੂਗਾ। ਉਹਨਾਂ ਨੂੰ ਕਿਹੜਾ ਮੈਂ ਦੱਸ ਕੇ ਆਈ ਸੀ? ਉਹਨਾਂ ਨੂੰ ਤਾਂ ਐ ਆ ਵੀ ਨਾਨਕੇ ਨੂਨਕੇ ਨਾ ਟੱਪ ਗਈ ਹੋਵੇ।
ਨਾ ਤੂੰ ਦੱਸ ਕੇ ਨਹੀਂ ਆਉਣਾ ਤੇ ਫਿਰ ਤੜਕੀ ਤੜਕੀ ਨਾਲ ਮੇਰੀ ਪਕਾਈ ਕਰਾਤੀ ਉਰੇ।
ਓਹੋ ਪੁੱਤ, ਫਿਰ ਮੈਨੂੰ ਕਦੋਂ ਆਉਣ ਦਿੰਦੇ ਨੇਗੇ? ਤੈਨੂੰ ਪਤਾ ਤਾਂ ਹੈਗਾ ਇਹਨਾਂ ਦੀ ਕਰਤੂਤ ਦਾ।
ਨਾਲੇ ਡਰਦੀ ਤੂੰ ਕੱਲੀ ਆਈ ਨਹੀਂ ਵੀ ਮੇਰੀ ਗੁੱਤ ਨਹੀਂ ਪੱਟ ਦੇਣਗੇ। ਆ ਜਾ।
ਉਹ ਵੀ ਉਹਦੇ ਮਗਰ ਲੱਗਦਾ ਆਪਦੇ ਘਰ ਵਾਲੀ ਦੇ, ਮੇਰੀ ਕਿੱਥੇ ਸੁਣਦੇ ਨੇਗੇ?
ਹੁਣ ਮੈਂ ਵੀ ਕੀ ਬੋਲੂੰਗੀ, ਮੈਨੂੰ ਤਾਂ ਆਪ ਨਹੀਂ ਪਤਾ, ਉਹਦੀ ਕਹਿਣਗੇ ਦੂਜੇ ਦਿਨ ਆ ਜਾਂਦੀ ਹੈ ਇਹ।
ਮੈਨੂੰ ਤਾਂ ਪੁੱਤ ਸਾਰਿਆਂ ਨੇ ਕਮਲੀ ਬਣਾ ਰੱਖਿਆਗਾ, ਕੀ ਦੱਸਾਂ।
ਚੰਗਾ ਤੂੰ ਤੂੰ ਨਾ ਬੋਲੀ, ਮੈਂ ਆਪੇ ਸਾਂਭ ਲੂੰਗੀ ਗੱਲ।
ਮੈਂ ਤਾਂ ਮੈਂ ਤਾਂ ਤੈਨੂੰ ਐਂ ਕਹਿੰਦੀ ਆ ਵੀ ਦੋ ਚਾਰ ਦਿਨ ਹੋਰ ਰੱਖ ਜਾਂਦੇ ਉੱਥੇ। ਕ-
ਤੈਨੂੰ ਭਾਲਦੇ ਫਿਰਦੇ ਬਾਅਦ ਚੋਂ ਇਹ। ਮੈਂ ਆਪੇ ਗੱਲ ਸਾਹਮਣੂ ਬੋਲੀ ਨਾ।
ਚੱਲ ਚੰਗਾ, ਤੂੰ ਹੀ ਸਾਂਭ ਲਈ ਗੱਲ।
ਆ ਜਾ।
ਆ ਬੈਠੀ ਆ ਪੁੱਤ ਤਾਈ।
ਇਹ ਕੀ ਤੇਰੇ ਚੁੰਡੀਆਂ ਵੜਦੀ ਐ ਮਾਂ? ਫਿਰ ਆ ਜਾ।
ਚੁੰਡੀਆਂ ਨਹੀਂ ਪੁੱਤ, ਲੜਾਈ ਕਰੂਗੀ, ਜਲੂਸ ਕੱਢੂਗੀ।
ਕੋਈ ਨਾ, ਮੈਂ ਹੈਗੀ ਆ ਨਾ, ਤੂੰ ਚੁੱਪ ਰਹੀਂ।
ਡਰਦੀ ਡਰਦੀ ਤਾਂ ਮੈਂ ਹੈ ਨਹੀਂ, ਤੇਰੇ ਪੈਸੇ ਲੈਣੇ ਆ ਤੂੰ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਲਵਪ੍ਰੀਤ, ਕਿਵੇਂ ਆ?
ਠੀਕ ਹੈ, ਵਧੀਆ ਭਾਬੀ, ਤੁਸੀਂ ਦੱਸੋ?
ਵਧੀਆ। ਚਾਚੀ ਤੂੰ ਕਿੱਧਰ ਜਾਂਦੀ ਆ? ਉਰੀ ਆ ਜਾ ਨਾ,
ਆ ਜਾ ਮਾਂ।
ਕਿਉਂ ਇੱਥੇ ਮੈਥੋਂ ਮੈਥੋਂ ਕੀ ਕਰਾਉਣਾ ਤੂੰ ਇੱਥੇ?
ਆ ਜਾ ਆ ਜਾ। ਤੇ ਤੂੰ ਕਰਾਉਣਾ ਤਾਂ ਕੁਛ ਨਹੀਂ, ਮੈਂ ਪੰਜ ਹਜ਼ਾਰ ਲੈਣ ਆਈ ਸੀ, ਉਹ ਦੇ ਦੇ।
ਪਹਿਲਾਂ ਮੇਰਾ ਸਾਢੇ ਛੇ ਹਜ਼ਾਰ ਰੁਪਇਆ ਦੇ ਦੇ, ਫਿਰ ਤੈਨੂੰ ਪੰਜ ਦਿਨ।
ਸਾਢੇ ਛੇ ਹਜ਼ਾਰ ਕਿਹੜਾ ਤੇਰਾ?
ਲੈ ਪੰਜ ਪਹਿਲਾਂ ਲੈਣਾ ਸੀ, ਪੰਦਰਾਂ ਸੌ।
ਓਹੋ, ਤੁਸੀਂ ਬੰਦੇ ਨੂੰ ਕੋਈ ਚਾਹ ਪਾਣੀ ਵੀ ਪੁੱਛ ਲਓ, ਆਉਣ ਸਰ ਤਾਂ ਐਸਾ ਤੇ ਲੱਗੀਆਂ। ਪ੍ਰੀਤ ਕਿੱਥੇ ਐ?
ਕਦੋਂ ਦੀ ਡਿੱਕਣ ਲੱਗ ਰਹੀ ਹੈ ਲਵਪ੍ਰੀਤ ਮੈਨੂੰ, ਕਿੱਧਰ ਗਈ ਸੀ ਇਹ?
ਕੁੜੇ ਪ੍ਰੀਤ
ਨਾਲ ਤੈਨੂੰ ਕਿਵੇਂ ਮਿਲ ਗਈ?
ਮੇਰੇ ਕੋਲ ਹੀ ਗਈ ਸੀ ਸਵੇਰੇ ਸਵੇਰੇ, ਮੇਰੇ ਕੋਲੇ ਬਾਗੀ, ਹਾਲੇ ਅਸੀਂ ਉੱਠੇ ਵੀ ਨਹੀਂ ਤੀ।
ਤੇਰੇ ਕੋਲ? ਅੱਛਾ, ਉਹ ਤੈਨੂੰ ਭਾਲਦੇ ਫਿਰਦੇ ਨੇ। ਮੈਂ ਕਦੋਂ ਦੀ ਆਈ ਬੈਠੀ ਆ, ਮਾਂ ਕਿੱਧਰ ਗਈ? ਚਾਚੂ ਕਹਿੰਦੇ ਸਾਨੂੰ ਤਾਂ ਪਤਾ ਨਹੀਂ।
ਨਹੀਂ ਭਾਲਣ ਮੇਰੇ ਘਰ ਦੇ, ਤੈਨੂੰ ਕੀ ਜ਼ਰੂਰਤ ਪੈਗੀ ਮੇਰੇ ਤੱਕ?
ਮੈਨੂੰ ਜ਼ਰੂਰਤ ਪਊਗੀ, ਮੇਰਾ ਪੰਜ ਹਜ਼ਾਰ ਦੇ ਦੇ, ਮੈਂ ਵਗ ਜੂੰਗੀ।
ਮਾਂ ਹੌਲੀ ਤਾਂ ਬੋਲ ਪੈ ਤੂੰ, ਮੇਰੀ ਗੱਲ ਸੁਣ।
ਕੰਮ ਛੱਡੀ ਬੈਠੀ ਆ ਸਾਰੇ ਮੈਂ ਆਪਦੇ।
ਇੱਕ ਮਿੰਟ ਭਾਬੀ, ਇੱਕ ਮਿੰਟ। ਨਾ ਤੈਨੂੰ ਭਾਲਣਗੇ ਨਹੀਂ ਕਰਦੇ, ਤੂੰ ਦੱਸ ਕੇ ਨਹੀਂ ਆਈ ਹੈਗੀ, ਮੇਰੇ ਕੋਲੇ ਆਈ ਆ ਗਈ।
ਆਹੋ
ਮੇਰੀ ਗੱਲ ਸੁਣ ਪੁੱਤ, ਇਹਨੇ ਕੱਢਤਾ ਮੇਰਾ ਜਲੂਸ ਬਿਨਾਂ ਮਤਲਬ ਦਾ।
ਦੇਖ ਲੈ ਜਲੂਸ ਮੈਂ ਕੱਢਿਆ ਚਾਚੀ ਕਿ ਤੂੰ ਮੇਰਾ ਕੱਢੀ ਜਾਂਦੀ ਹੈ ਜਲੂਸ ਆ?
ਬਈ ਮੈਂ ਤਾਂ ਮਹੀਨਾ
ਮੈਨੂੰ ਗੱਲ ਦੱਸੋ ਪਹਿਲਾਂ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਮੇਰੀ ਗੱਲ ਸੁਣੋ।
ਨਹੀਂ ਮੈਨੂੰ ਕੀ ਲੋੜ ਪੈਂਦੀ ਹੈ ਬਈ, ਤੂੰ ਮੈਨੂੰ ਪੰਜ ਹਜ਼ਾਰ ਦੇ ਦੇ, ਮੈਂ ਵਗ ਜੂੰਗੀ।
ਤੂੰ ਮੇਰੀ ਮਾਂ ਦਾ ਜਿਹੜਾ ਪੰਜ ਹਜ਼ਾਰ ਰੁਪਏ ਦੱਬਿਆ ਉਹ?
ਬਈ ਮੈਂ ਕੋਈ ਦੱਬਿਆ ਨਹੀਂ ਹੈਗਾ ਪੰਜ ਹਜ਼ਾਰ, ਮੇਰੇ ਕੋਲ ਆਈ ਸੀ ਚਾਚੀ, ਮੈਨੂੰ ਕਹਿੰਦੀ ਮੈਥੋਂ ਕੰਮ ਨਹੀਂ ਹੁੰਦਾ ਹੈਗਾ, ਮੈਂ ਕੰਮ ਵਾਲੀ ਲਾਉਂਗੀ। ਮਾਂ ਬਈ ਮੈਂ ਲੱਗ ਜਾਂਦੀ ਆ ਚਾਚੀ, ਮੈਂ ਕਰ ਦਿਆ ਕਰੂ ਤੇਰਾ ਕੰਮ, ਮੈਂ ਮੈਨੂੰ ਪੰਜ ਹਜ਼ਾਰ ਦੇ ਦੇ। ਕਹਿੰਦੀ ਚੰਗਾ।
ਹਾਂ,
ਮੈਂ ਕੋਈ ਪੰਜ ਪੁੰਜ ਛੇ ਛੂ ਨਹੀਂ ਦੇਣਾ ਹੈਗਾ ਚਾਚੀ, ਤੇ ਇਹਨੇ ਦੇਣਾ ਮੇਰਾ ਤਾਂ ਪੰਦਰਾਂ ਸੌ ਮੈਨੂੰ ਫੜਾ ਕੇ ਗਈ ਸੀ ਪੈਨਸ਼ਨ ਦਾ, ਕਹਿੰਦੀ ਮੈਥੋਂ ਮੰਗਦੇ ਨੇ ਇਹ।
ਮੈਂ ਤਾਂ ਪੁੱਤ ਇਹ ਤੋਂ ਕਢਾਉਣੇ ਸੀ, ਕਢਾ ਲਏ, ਮੈਂ ਤਾਂ ਪੰਜੇ ਨੂੰ ਦਿੱਤੇ ਨੇ।
ਮੇਰੀ ਗੱਲ ਸੁਣ ਲੈ ਪ੍ਰੀਤ, ਪਹਿਲਾਂ ਤਾਂ ਪੈਨਸ਼ਨ ਦਾ ਰੌਲਾ ਸੀ ਪਈ।
ਤੁਸੀਂ ਨਾ ਮੈਨੂੰ ਕਨਫਿਊਜ਼ ਨਾ ਕਰੋ, ਮੈਨੂੰ ਇਹ ਦੱਸੋ ਵੀ ਇਹ ਕੰਮ ਵਾਲੀ ਗੱਲ ਮੈਨੂੰ ਸਮਝ ਨਹੀਂ ਆਈ।
ਮੈਂ ਕੋਈ ਕਨਫਿਊਜ਼ ਨਹੀਂ ਕਰਦੀ। ਪਹਿਲੀ ਗੱਲ ਤਾਂ ਮੇਰੇ ਕੋਲ ਆਈ ਸੀ ਚਾਚੀ, ਮੈਨੂੰ ਕਹਿੰਦੀ ਮੈਨੂੰ ਰੋਟੀ ਨਹੀਂ ਦਿੰਦੇ ਹੈਗੇ, ਮੇਰੇ ਤੋਂ ਕੰਮ ਕਰਾਉਂਦੇ ਨੇ, ਮੈਥੋਂ ਐਂ ਕਰਦੇ ਨੇ ਫਲਾਨਾ ਧਮਕਾ, ਕਹਿੰਦੀ ਮੇਰੀ ਪੈਨਸ਼ਨ ਫੜ ਲੈ।
ਨਾ ਤੂੰ ਘਰ ਦਾ ਕੰਮ ਕਰਦੀ ਸੀ?
ਪਹਿਲੇ ਮੇਰੀ ਗੱਲ ਤਾਂ ਸੁਣ, ਪੰਦਰਾਂ ਸੌ ਮੈਨੂੰ ਫੜਾ ਗਈ ਪਈ, ਉਹ ਮੇਰੇ ਘਰ ਵਾਲੇ ਨੂੰ ਲੋੜ ਪੈ ਗਈ, ਮੈਂ ਉਹਨੂੰ ਦੇ ਤੇ ਕੱਢ ਕੇ।
ਕਿਵੇਂ ਲਵਪ੍ਰੀਤ? ਠੀਕ ਆ ਭਾਬੀ, ਤੁਸੀਂ ਦੱਸੋ?
ਠੀਕ ਆ।
ਹਾਂ ਬੈਠ।
ਉਹ ਤੇਰੇ ਕੋਲੇ ਗਈ ਸੀ
ਸਾਢੇ ਛੇ ਹਜ਼ਾਰ ਉਹੀ ਨਾਮ ਲਾਈ ਜਾਂਦੀ ਹੈ ਮੇਰੇ, ਕਹਿੰਦੀ ਸਾਢੇ ਛੇ ਹਜ਼ਾਰ ਲੈਣਾ ਲੈ, ਮੈਂ ਕਿਹੜਾ ਸਾਢੇ ਛੇ ਹਜ਼ਾਰ ਦੇਣਾ ਭਾਈ।
ਤੇ ਹੋਰ
ਇਹ ਤਾਂ ਮੇਰੇ ਕੋਲੇ ਬਾਗੀ ਸਵੇਰੇ ਸਵੇਰੇ, ਅਸੀਂ ਤਾਂ ਹਾਲੇ
ਟਲਦੀ ਫਿਰਦੀ
ਨਾ ਮੇਰੀ
ਉੱਠੇ ਵੀ ਨਹੀਂ ਸੀ।
ਐ, ਟਲਦੀ ਫਿਰਦੀ ਐ ਹੁਣ।
ਗੱਲ ਸੁਣ, ਅਸੀਂ ਤਾਂ ਸਾਰਾ ਟੱਬਰ ਤੈਨੂੰ ਭਾਲ ਭਾਲ ਕੇ ਬੋਲੇ ਹੋ ਰਹੇ ਆ, ਤੂੰ ਬਿਨਾਂ ਦੱਸੇ ਭੱਜ ਗਈ।
ਇੱਕ ਮਿੰਟ, ਪਹਿਲਾਂ ਮੇਰੀ ਗੱਲ ਸੁਣੋ। ਚੱਲ ਕੋਈ ਨਾ, ਮਾਂ ਕਿਹੜਾ ਕਿਤੇ ਭੱਜ ਕੇ ਬਾਹਰ ਨਿਕਲ ਗਈ, ਮੇਰੇ ਕੋਲ ਹੀ ਗਈ ਸੀ। ਉਹ ਇਹਦੀ ਗਲਤ ਗੱਲ ਹੈ ਵੀ ਇਹ ਦੱਸ ਕੇ ਨਹੀਂ ਗਈ।
ਤੇਰੇ ਕੋਲੇ ਤਾਂ ਤਾਂ ਗਈ ਸੀ।
ਪਹਿਲਾਂ ਤੁਸੀਂ ਇੱਕ ਮਿੰਟ ਮੇਰੀ ਗੱਲ ਸੁਣੋ, ਪਹਿਲਾਂ ਤੁਸੀਂ ਮੈਨੂੰ ਪੈਸੇ ਵਾਲਾ ਰੌਲਾ ਦੱਸੋ ਕੀ ਹੈ?
ਪੈਸੇ ਵਾਲਾ ਰੌਲਾ ਸਿੱਧਾ ਜਿਹਾ ਇਹ ਹੈ ਵੀ ਇਹ ਉਹ ਤੋਂ ਕਰਵਾ ਕੇ ਮਹੀਨਾ ਕੰਮ ਤੇ ਅਗਲੀ ਨੂੰ ਪੰਜ ਹਜ਼ਾਰ ਰੁਪਏ ਮੁੱਕਰ ਗਈ ਬਈ।
ਹਾਂ ਹੁਣ ਕਹਿੰਦੀ ਮੈਂ ਦਿੰਦੀ ਨਹੀਂ। ਸਾਢੇ ਛੇ ਹਜ਼ਾਰ ਦਾ ਤਾਂ ਉਹੀ ਬਿਰਬਾ ਪਾਈ ਜਾਂਦੀ ਹੈ ਵਿੱਚ, ਲੈਣਾ ਨਹੀਂ ਦੇਣਾ ਨਹੀਂ।
ਇਹਨੇ ਕਾਹਦਾ ਕੰਮ ਕਰਾਇਆ?
ਕੀ ਪਤਾ ਹੈ, ਆਪਦਾ ਆਪਦਾ ਕੰਮ ਕਰਵਾਇਆ ਮਹੀਨਾ।
ਗੱਲ ਸੁਣ ਲਾ ਪ੍ਰੀਤ, ਆ ਮੇਰੀ ਗੱਲ ਸੁਣ। ਅਸੀਂ ਤਾਂ ਪ੍ਰੀਤ ਨੇ ਤੇ ਮੈਂ ਗੱਲ ਬਣਾਈ ਹੈਗੀ, ਜਦੋਂ ਮਹੀਨਾ ਕੰਮ ਕਰਾ ਕੇ ਪੰਜੀ ਨਹੀਂ ਦੇਣੇ ਜਿਹੜੇ ਸਾਡੇ ਪੈਸੇ ਰੱਖੇ।
ਹੈ ਨਾ Lovepreet?
ਕੀ ਕਹਿੰਦੀ ਐ?
ਪ੍ਰੀਤ
ਨਾ ਇਹਨੇ ਤੇਰੇ ਕਿਹੜੇ ਪੈਸੇ ਰੱਖ ਲਏ ਮਾਂ?
ਇਹਨੂੰ ਪੰਜ ਇੱਕ ਦਿੱਤਾ ਸੀ, ਪੰਦਰਾਂ ਸੌ ਇੱਕ ਦਿੱਤਾ ਮੈਨੂੰ।
ਨੂੰ ਹੀ ਮਾਰਦੀ ਐ। ਹਾਏ ਨੀ, ਮੈਂ ਤਾਂ ਕਹਿੰਦੀ ਤੇਰੇ ਕੀੜੇ ਪੈ ਜਾਣ, ਝੂਠ ਮਾਰਦੀ ਐ ਤੂੰ।
ਮਾਂ ਤੂੰ ਗੱਪ ਕੇ ਮਾਰਦੀ ਐ, ਤੂੰ ਮੈਨੂੰ ਆਪ ਕੇ। ਇੱਕ ਮਿੰਟ ਜੱਸੀ, ਚੁੱਪ ਕਰ ਜਾ ਭਾਬੀ। ਤੂੰ ਮੈਨੂੰ ਇੱਕ ਗੱਲ ਜ਼ਰੂਰ ਕਹੀ ਤੀ, ਕਹਿੰਦੀ ਪੰਦਰਾਂ ਸੌ ਰੁਪਏ ਮੈਂ ਜ਼ਰੂਰ ਫੜਾਇਆ ਪੰਜ ਹਜ਼ਾਰ ਵਾਲਾ, ਮਾਂ ਤਾਂ ਝੂਠ ਬੋਲਿਆ ਤੀ।
ਸਿੱਧੀ ਜੀ ਗੱਲ ਸਿੱਧੀ ਜੀ ਗੱਲ ਇਹ ਹੈ ਕਿ ਜੱਸੀ ਤੋਂ ਅਸੀਂ ਲੈਣਾ ਸੀ ਪੰਦਰਾਂ ਸੌ ਤੇ ਇਹ ਕਰ ਗਈ ਬਈ ਹੱਥ ਖੜੇ।
ਹਾਂ, ਹੱਥ ਖੜੇ ਨੀ ਕੀਤੇ।
ਫਿਰ ਉਹ ਤੋਂ ਬਾਅਦ ਮੈਂ ਤੇ ਬੇਬੇ ਨੇ ਸਕੀਮ ਬਣਾਈ।
ਤੂੰ ਇਹਨਾਂ ਦਾ ਪੰਦਰਾਂ ਸੌ ਰੁਪਏ ਮੋ ਇੱਕ ਮਿੰਟ ਮੈਂ ਤੈਨੂੰ ਗੱਲ ਦੱਸਦੀ ਆ ਭਾਬੀ, ਇੱਕ ਮਿੰਟ।
ਮੈਨੂੰ ਗੱਲ ਸੁਣ, ਮੈਂ ਤਾਂ ਮੋੜਦੀ ਸੀ ਮੈਨੂੰ।
ਪੰਜ ਹਜ਼ਾਰ ਰੁਪਏ ਲੈਣਾ ਤਾਂ ਮੇਰੀ ਮਾਂ ਤੋਂ, ਉਹ ਚੋਂ ਪੰਦਰਾਂ ਸੌ ਕੱਟ ਦੇ, ਪੈਂਤੀ ਸੌ ਰੁਪਏ ਰਹਿ ਗਿਆ ਤੇਰਾ, ਪੈਂਤੀ ਸੌ ਦੇ ਦਾਂਗੇ, ਬਸ ਗੱਲ ਖਤਮ।
ਆਹੋ, ਹਾਂ ਦੇ ਦੇ, ਹਾਂ ਦੇ ਦੇ। ਗੱਲ ਸੁਣ, ਮੈਨੂੰ ਕਹਿੰਦੀ, ਮੈਨੂੰ
ਤੇਰਾ ਪੰਦਰਾਂ ਪੰਦਰਾਂ ਸੌ ਆ ਗਿਆ।
ਨਾ ਹਾਂ,
ਗੱਲ ਤਾਂ ਸੁਣ, ਮੈਨੂੰ ਕਹਿੰਦੀ ਮੇਰੇ ਧੀਆਂ ਵਰਗੀ ਐ ਜੀ, ਪੰਦਰਾਂ ਸੌ ਵੀ ਤੈਨੂੰ ਛੱਡਿਆ, ਪੰਜ ਹਜ਼ਾਰ ਅੱਡ ਦਊਂਗੀ। ਭਾਈ ਮੂੰਹ ਤੇ ਬੈਠੀ ਮੁੱਕਰੀ ਜਾਂਦੀ ਆ ਹੁਣ, ਮਰੇ ਮੁੱਕਰੇ ਦਾ ਇਲਾਜ ਨਹੀਂ
ਅਸੀਂ ਕਿਉਂ ਦੇਈਏ ਲਵਪ੍ਰੀਤ, ਅਸੀਂ ਕਿਉਂ ਦੇਈਏ?
ਜੇ
ਹੈਗਾ ਕੋਈ।
ਮੇਰੀ ਗੱਲ ਸੁਣ, ਘਰੇ ਜਾ ਕੇ
ਤੂੰ ਮਾਮਾ ਵਾਂਗੂ ਸਮਝਦੀ ਫਿਰ ਨਾ ਦਿੰਦੀ ਮੈਂ।
ਮੇਰੀ ਗੱਲ ਸੁਣ,
ਮੈਂ ਤਾਂ ਤੇਰਾ ਕੰਮ ਕਰ ਕਰ ਗਈ ਆਂ, ਤੇਰੇ ਕੱਪੜੇ ਦੇ ਦੰਦ ਕੱਢ ਕੱਢ ਕੇ ਗਈ ਆਂ।
ਹਾਏ ਨੇ ਕੱਢੇ ਆ।
ਤੁਸੀਂ ਮੇਰੇ ਤਾਂ ਗੱਲ ਸੁਣ ਲਓ।
ਹਾਂ, ਐਨੀ ਐਨੀ ਮੁਸ਼ਕ ਮਾਰਦੀ ਹੁੰਦੀ ਸੀ ਇਹਨਾਂ
ਹਾਂ
ਇੱਕ ਮਿੰਟ ਚੁੱਪ ਕਰ ਜਾਓ, ਐਡੀ ਦੂਰੋਂ ਤੁਰ ਕੇ ਆਏ, ਅੱਡੇ ਤੋਂ ਕੋਈ ਪਾਣੀ ਵੀ ਲਿਆ ਦੋ।
ਚ।
ਕੁੜੇ ਪਾਣੀ ਦਾ ਗਲਾਸ ਤਾਂ ਦੇ ਦੋ।
ਕਦੋਂ ਦੀ ਬੈਠੀ ਆ ਉਹਦੇ ਕੰਮ ਛੱਡੀ।
ਪੈਸਿਆਂ ਦੀ ਹੋ ਗਈ, ਪੈਸਿਆਂ ਨੂੰ ਪਤਾ ਨਹੀਂ ਹਿੱਕ ਤੇ ਧਰ ਕੇ ਲੈ ਕੇ ਜਾਣਗੀਆਂ, ਇਹ ਇਕੱਠੀਆਂ ਹੋ ਰਹੀਆਂ ਨੇ।
ਦੇਖ ਪੁੱਤ,
ਪੈਸਿਆਂ ਪਿੱਛੇ ਤਾਂ ਇਹਨਾਂ ਦੀ ਲੜਾਈ ਹੋਈ ਹੈ ਮੇਰੇ ਨਾਲ, ਆਪ ਆਈਆਂ ਨੇ ਮੇਰੇ।
ਇੱਕ ਮਿੰਟ ਮਾਂ, ਪਹਿਲਾਂ ਤਾਂ ਤੇਰੀ ਗਲਤ ਗੱਲ ਹੈ, ਤੂੰ ਲੋਕਾਂ ਦੀ ਤੀਵੀਆਂ ਨੂੰ ਪੈਸੇ ਫੜਾਉਣੀ ਪੰਦਰਾਂ ਸੌ ਕਿ ਅਸੀਂ ਮਰ ਗਏ?
ਹਾਂ
ਮਿੰਤਾ ਕਰਨ ਲੱਗ ਗਈ, ਕਹਿੰਦੀ ਮੈਨੂੰ ਲੋੜ ਹੈ।
ਮਹੀਨੇ ਦੀ ਗੱਲ ਹੋ ਗਈ ਉਹ।
ਹਾਏ ਨੀ, ਕਿਉਂ ਝੂਠ ਬੋਲਦੀ ਹੈ ਚਾਚੀ ਤੂੰ?
ਇੱਕ ਮਿੰਟ ਇੱਕ ਮਿੰਟ ਭਾਬੀ ਚੁੱਪ ਕਰ। ਮਹੀਨੇ ਦੀ ਗੱਲ ਹੋ ਗਈ, ਪੰਦਰਾਂ ਸੌ ਰੁਪਏ ਤਾਂ ਉਦੋਂ ਫੜਾਇਆ ਸੀ ਇਹਨੂੰ ਜਦੋਂ ਮੈਂ ਪਿਛਲੀ ਵਾਰ ਆਈ ਸੀ, ਉਦੋਂ ਵਾਲਾ ਰੌਲਾ ਤਾਂ ਤੁਹਾਡੇ ਹੁਣ ਯਾਦ ਆਉਂਦਾ ਦੁਬਾਰੇ।
ਮੈਂ ਤਾਂ ਪੰਦਰਾਂ ਹਾਂ ਪੰਦਰਾਂ ਸੌ ਰੁਪਏ ਨੂੰ ਐ ਫੜਾ ਸੀ, ਸਾਂਭ ਕੇ ਰੱਖ ਦੇ, ਘਰੋਂ ਮੈਥੋਂ ਲੈ ਲੈਂਦੇ ਆ। ਇਹਨੇ ਕੀ ਕੀਤਾ, ਇਹਨੇ ਆਪਦੇ ਘਰ ਵਾਲੇ ਨੂੰ ਫੜਾਤਾ, ਮੁੱਕਰੀ ਗਈ, ਕਹਿੰਦੀ ਮੈਂ ਦਿੰਦੀ ਨਹੀਂ।
ਇਹਨੇ ਕੀ ਕੀਤਾ? ਮੇਰੇ ਮੁੱਕਰੀ ਨਹੀਂ ਹੈਗੀ, ਮੈਂ ਮੇਰੇ ਘਰ ਨੂੰ ਪੈ ਗਈ ਲੋੜ ਬਈ, ਮੇਰੇ ਕੋਲ ਹੈ ਨਹੀਂ ਸੀ ਪੈਸੇ, ਮੈਂ ਉਹਦੇ ਤੇ ਚੱਕ ਕੇ ਉਹ ਦੂਜੇ ਦਿਨ ਆ ਗਈ ਲੈਣ, ਮੈਂ
ਫਿਰ ਮੈਂ ਤਾਂ ਫਿਰ ਦੱਸਣਾ ਹੀ ਆ ਘਰਦਿਆਂ ਨੂੰ, ਮੈਂ ਦੱਸਤਾ ਭਾਈ।
ਕੋਈ ਨਾ
ਮੇਰੀ ਗੱਲ ਸੁਣੋ, ਪਹਿਲਾਂ ਪੀਓ ਪਾਣੀ ਤੇ ਬਾਅਦ ਚ ਮੇਰੀ ਗੱਲ ਸੁਣ ਲਿਓ ਚੁੱਪ ਕਰਕੇ।
ਤੈਨੂੰ ਸ਼ਾਮ ਨੂੰ ਦੇ ਦੂੰਗੀ।
ਇੱਕ ਮਿੰਟ, ਬੰਦੇ ਦੇ ਪੈਸੇ ਖਰਚੇ ਵੀ ਜਾਂਦੇ ਨੇ ਮਾਂ, ਕੋਈ ਗੱਲ ਨਹੀਂ। ਤੂੰ ਇਹ ਤੋਂ ਹਜੇ ਮਹੀਨਾ ਕੰਮ ਵੀ ਕਰਾ ਲਿਆ, ਤੂੰ ਇਹਨੂੰ ਪੈਂਤੀ ਸੌ ਰੁਪਈਆ ਮੋੜ ਦੇ ਪੰਦਰਾਂ ਸੌ ਕੱਟ ਕੇ।
ਹਾਂ
ਅਸੀਂ ਤਾਂ ਕੋਈ ਦਿੰਦੇ ਨਹੀਂ, ਅਸੀਂ
ਪ੍ਰੀਤ ਨੂੰ ਪੁੱਛ ਲੈ।
ਦੇ ਲੈ, ਕਦੇ ਤੂੰ ਉੱਧਰ ਹੋ ਜਾਂਦੀ ਹੈ ਮੇਰੇ ਕਣੀ, ਕਦੇ ਇੱਧਰ ਹੋ
ਕਿਉਂ ਦੇਈਏ?
ਹਾਂ ਲੈ
ਜਾਂਦੀ ਹੈ। ਹੈ ਤੂੰ
ਮੈਂ ਤਾਂ ਮੇਰੀ ਸੱਸ
ਹੋਵੇ ਨਾ
ਤੇਰੇ ਨੀ ਹਿਸਾਬ ਆਉਂਦਾ ਜਿਹੜੇ
ਮੈਂ ਤਾਂ
ਹੋਵੇ ਨਾ।
ਨੂੰ
ਮੇਰੀ ਸੱਸ ਗਣੀ ਆ
ਹੂੰ
ਦੇਖ ਨੀ ਦੋ ਗਲੀ ਕਿਸੇ ਥਾਂ ਦੀ, ਕਦੇ ਤਾਂ ਉੱਧਰ ਹੋ ਜਾਂਦੀ ਹੈ, ਕਦੇ ਮੇਰੇ ਕਣੀ ਹੋ ਜਾਂਦੀ ਹੈ। ਉਹ ਤਾਂ ਮੈਨੂੰ ਕਹਿੰਦੀ ਸੀ ਜਵਾੜਾ ਕੁੱਟ ਕੇ ਜਾਈ, ਹੁਣ ਉੱਧਰ ਹੀ ਹੋ ਗਈ।
ਬਈ, ਮੇਰੀ ਮਰਜ਼ੀ, ਮੇਰੀ ਸੱਸ ਹੈ, ਮੈਂ ਚਾਹੇ ਲੜਾਂ ਚਾਹੇ ਮਰਾਂ, ਇਹਦੇ ਨਾਲ ਕੁਛ ਮਰਜ਼ੀ ਕਰਾਂ, ਸਾਡਾ ਘਰ 'ਚ ਕੁਛ ਮਰਜ਼ੀ ਹੋਵੇ, ਤੂੰ ਕੌਣ ਹੈ ਬੋਲਣ ਵਾਲੀ? ਮੈਂ ਤਾਂ ਆਪਦੀ ਸੱਸ ਨਾਲ ਆ। ਅਸੀਂ ਤਾਂ ਉਦੀ ਪਲਾਨ ਬਣਾ ਲਿਆ ਤੀ ਜਿੱਦੇ ਤੂੰ ਪੈਸਿਆਂ ਨੂੰ ਮੁੱਕਰ ਗਈ ਤੀ ਵੀ ਤੇਰੇ ਨਾਲ ਵੀ ਨਾ ਚੰਗੀ ਏ ਕਰਾਂਗੇ ਜਿਹੀ ਜੀ ਤੂੰ ਸਾਡੇ ਨਾਲ ਕਰੀ ਤੀ।
ਹੂੰ
ਮੈਨੂੰ ਤਾਂ ਤੁਹਾਡੀ ਸੱਸ ਨੂੰਹਾਂ ਦੀ ਸਮਝ ਨਹੀਂ ਆਉਂਦੀ। ਮਹੀਨਾ ਪਹਿਲਾਂ ਤਾਂ ਤੁਸੀਂ ਪੈਨਸ਼ਨਾਂ ਪਿੱਛੇ ਲੜੀ ਗਈਆਂ, ਮੈਨੂੰ ਚਾਹੀਦੀ ਆ, ਮੈਨੂੰ ਚਾਹੀਦੀ ਆ, ਹੁਣ ਤੁਹਾਡੇ ਚ ਆਏ ਏਕਾ ਹੋ ਗਿਆ ਜਿਵੇਂ ਤੁਹਾਡੇ ਵਰਗਾ ਪਿਆਰ ਤਾਂ ਕਿਸੇ 'ਚ ਹੈ ਹੀ ਨਹੀਂ।
ਪੈਨਸ਼ਨ ਦੀ ਲੜਾਈ ਤੇ ਲਵਪ੍ਰੀਤ ਹੁਣ ਵੀ ਹੈ, ਪਰ ਜਦੋਂ ਘਰ ਦਾ ਪੈਸਾ ਬਾਹਰ ਵਗ ਜੇ ਨਾ, ਫੇਰ ਤਾਂ ਅਸੀਂ ਦੋ ਇੱਕ ਹੋ ਜਾਂਦੇ ਆ।
ਮੈਨੂੰ ਐਂ ਦੱਸੋ ਫਿਰ ਤੁਸੀਂ ਨੇ ਝੂਠੀ ਸਕੀਮ ਕਿਉਂ ਬਣਾਈ? ਪੰਦਰਾਂ ਸੌ ਰੁਪਈਆ ਹੌਲੀ ਹੌਲੀ ਦੇ ਦਿੰਦੀ ਤੁਹਾਡਾ ਉਹ।
ਕਿਉਂ?
ਹੌਲੀ ਹੌਲੀ ਕੀ ਹੱਥ ਨੂੰ ਹੀ ਵਾਪਸ ਕਰ ਜਾਂਦੀ Lovepreet ਮੈਂ ਤਾਂ।
ਨਾ ਜੇ ਤੁਹਾਡਾ ਜੇ ਤੁਹਾਡਾ ਇੰਨਾ ਹੀ ਇੱਕ ਹੈ, ਗੱਲ ਸੁਣ ਚਾਚੀ, ਜੇ ਤੁਹਾਡਾ ਇੰਨਾ ਹੀ ਇੱਕ ਹੈ ਬਈ ਮੈਨੂੰ ਕਿਉਂ ਪੈਨਸ਼ਨ ਫੜਾ ਕੇ ਆਈ ਸੀ ਤੂੰ?
ਚੁੱਪੀ ਕਰ ਜਾ, ਚੁੱਪ ਕਰ ਜਾ ਤੂੰ।
ਹਾਂ,
ਸਾਡੇ ਕਦੇ
ਚੁੱਪੇ ਆ ਮੈਂ ਤਾਂ,
ਉਹ ਤਾਂ ਤੈਨੂੰ ਇਹਨੇ ਬੜੇ ਭਰੋਸੇ ਨਾਲ ਫੜਾਈ ਤੀ, ਤੂੰ ਚੰਗੀ ਕਰੀ ਫਿਰ ਇਹਦੇ ਨਾਲ।
ਮੈਂ ਤਾਂ ਦੇ ਦਿੰਦੀ, ਮੈਂ ਕਿਹੜਾ ਲੈ ਕੇ ਭੱਜਦੀ ਸੀ ਕਿਤੇ।
ਇਹ ਕਿਹੜਾ ਮੁੱਕਰਦੀ ਸੀ, ਪੈਸੇ ਦੇ ਜਾਂਦੀ ਤੁਹਾਡੇ।
ਨਹੀਂ ਪ੍ਰੀਤ
ਤੁਸੀਂ ਨਾ ਐਡਾ ਪਲਾਨ
ਮੁੱਕਰ ਗਈ ਸੀ ਪੁੱਤ,
ਆ ਜਿਹੜਾ ਤੁਸੀਂ ਪੰਜ ਹਜ਼ਾਰ ਰੁਪਏ, ਇੱਕ ਮਿੰਟ, ਪੰਜ ਹਜ਼ਾਰ ਰੁਪਏ ਜਿਹੜਾ ਇਹਦੇ ਸਿਰ ਲਾਇਆ ਝੂਠਾ, ਇਹ ਗਲਤ ਗੱਲ ਹੈ ਤੁਹਾਡੀ।
ਬਣਾ ਕੇ ਕੰਮ ਕੁੰਮ ਕਰਾ ਕੇ ਪੰਜ ਹਜ਼ਾਰ ਮੁੱਕਰ ਗਈਆਂ।
ਲੱਗ ਗਿਆ ਨਾ ਫਿਰ, ਇਹ ਤਾਂ ਮੁੱਕਰੀ ਗਈ ਸੀ, ਪੁੱਛ ਲੈ ਪ੍ਰੀਤ ਨੂੰ।
ਮੁੱਕਰੀ ਕਿੱਥੇ ਆ, ਮੁੱਕਰੀ ਕਿੱਥੇ ਆ ਚਾਚੀ, ਤੂੰ ਆਪਦੇ ਕੋਲ ਹੀ ਬਣਾਈ ਜਾਂਦੀ ਆ ਗੱਲਾਂ।
ਹਾਂ ਨਹੀਂ ਰੋਜ਼ ਤਾਂ ਤੂੰ ਖੰਡ ਨੂੰ, ਚਾਹ ਪੱਤੀ ਨੂੰ, ਕਦੇ
ਇਹ ਤਾਂ
ਦੇਖ
ਕਾਸੇ ਨੂੰ, ਹਾਂ ਆਉਂਦੀ ਰਹਿੰਦੀ
ਹਾਂ, ਇਹ ਤਾਂ ਹੱਥ ਖੜੇ ਕਰਦੀ ਹੈ ਤੇ ਕਹਿੰਦੀ
ਤੈਂ
ਆ।
ਜਿਹੜਾ
ਤਾਂ ਗਵਾਂਢੀ ਆਉਂਦੀ ਹੁੰਦੇ ਨੇ
ਹਾਂ
ਕਹਿੰਦੀ ਜਿਹੜਾ ਕੁਛ ਤੁਹਾਡੇ ਤੋਂ ਹੁੰਦਾ ਕਰ ਲਓ, ਫਿਰ ਸਾਨੂੰ ਬਈ ਅੱਕ
ਹਾਂ
ਹੁਣ ਤੁਸੀਂ ਮੇਰੀ ਗੱਲ ਸੁਣੋ।
ਗਿਆ, ਅੱਕ ਚੱਬਣਾ ਪਿਆ।
ਬਈ, ਮੇਰਾ ਸਿਰ ਦੁਖੀ ਜਾਂਦਾ ਸੀ, ਮੇਰੇ ਤੇ ਆ ਕੇ ਚੜ ਗਈਆਂ ਦੋਨੇ ਜਾਣੀਆਂ।
ਚੱਲ ਕੋਈ ਨਾ ਭਾਬੀ, ਮੇਰੀ
ਹੋਰ ਤੇਰੇ ਗੋਲੀ
ਫਿਰ
ਗੱਲ ਸੁਣੋ
ਵੱਜੀ ਸੀ।
ਮੈਂ ਕੀ ਕਰਦੀ, ਦੇਖ ਐ ਬੋਲਦੀ ਆ ਚਾਚੀ ਹਲੇ ਵੀ ਮੈਨੂੰ।
ਹੂੰ ਹੂੰ
ਇੱਕ ਮਿੰਟ, ਮੇਰੀ ਗੱਲ ਸੁਣ ਇੱਕ ਮਿੰਟ।
ਹੁਣ ਤਾਂ ਜਮੀ ਵੀ ਨਹੀਂ ਦਿੰਦੇ। ਸਵੇਰ ਦੀ ਇਹਨੇ ਪਿੰਡ 'ਚ ਪਤਾ ਕਿੰਨੀ ਬੇਇੱਜ਼ਤੀ ਕਰਵਾ ਰੱਖੀ ਹੈ ਸਾਡੀ।
ਤੂੰ ਭਾਬੀ ਮੇਰੀ ਗੱਲ ਸੁਣ,
ਇਹਨੇ ਬੇਇੱਜ਼ਤੀ ਕਰਵਾ ਰੱਖੀ ਆ,
ਹਾਂ,
ਇਹ ਤਾਂ ਹੈ ਹੀ ਜੇ- ਇੱਕ ਮਿੰਟ, ਇਹ ਤਾਂ ਹੈ ਜਿਹੀ ਜਿਹੀ ਹੈਗੀਆਂ ਨੇ ਤੇ ਇੱਕੋ ਜਿਹੀਆਂ ਹੋ ਜਾਂਦੀਆਂ ਨੇ।
ਕੋਈ ਗੱਲ ਨਹੀਂ। ਲਾ
ਉਹੀ ਗੱਲ, ਸੱਸ ਨੂੰਹਾਂ ਲੜੀਆਂ ਇੱਕੋ ਚੌਂਕੇ ਚੜੀਆਂ, ਇਹਨਾਂ ਤਾਂ ਉਹ ਕੰਮ ਹੈ।
ਲੈ ਸਾਡਾ ਕੀ ਆ? ਹਾਂ
ਨਹੀਂ ਉਹੀ ਤਾਂ ਗੱਲ ਕਰਦੀਆਂ, ਜੇ ਇਹਨਾਂ ਦਾ ਆਪਦਾ ਹੀ ਇੱਕ ਆ ਬਈ ਆਪਦੇ ਘਰੇ ਗੱਲ ਰੱਖਣ, ਮੇਰੇ ਕੋਲ ਤਾਂ ਪਹੁੰਚਾਉਣ ਦੀ ਲੋੜ ਹੀ ਨਹੀਂ ਸੀ।
ਤੂੰ ਬਲੱਡ ਨਾ ਵੱਟ, ਮੇਰੀ ਗੱਲ ਸੁਣ, ਤੂੰ ਮੇਰੀ ਗੱਲ ਸੁਣ, ਮੇਰੀ ਤਾਂ ਗੱਲ ਸੁਣ ਲੈ। ਜੇ ਮੈਂ ਆਈ ਹਾਂ ਕੋਈ ਗੱਲ ਰਾਹ ਪਾ ਕੇ ਜਾਊਂਗੀ, ਤੇਰਾ ਹੱਲ ਮੈਂ ਕਰਦੀ ਆ। ਦੇਖ, ਤੇਰਾ ਪੰਜ ਹਜ਼ਾਰ ਰੁਪਏ ਦੇਣਾ ਮੇਰੀ ਮਾਂ ਨੇ, ਤੂੰ ਇਹਦਾ ਕੰਮ ਕਰਿਆ, ਪੰਦਰਾਂ ਸੌ ਰੁਪਈਆ ਤੂੰ ਇਹਦਾ ਮੰਨ ਲੈ ਦੱਬ ਲਿਆ, ਜਿਵੇਂ ਮਰਜ਼ੀ ਲਾ ਲੈ ਨਾ, ਇੱਕੇ ਗੱਲ ਹੈ, ਪੰਜ ਹਜ਼ਾਰ ਕੀ ਪੈਂਤੀ ਸੌ ਰੁਪਈਆ ਰਹਿ ਗਿਆ, ਪੈਂਤੀ ਸੌ ਰੁਪਈਆ ਮੈਂ ਦਵਾ ਦੂੰਗੀ।
ਆਹੋ ਮੈਂ ਤਾਂ ਪੰਦਰਾਂ ਸੌ ਦੇ ਜੂੰਗੀ, ਮੇਰੇ ਤਾਂ ਪੰਜ ਹਜ਼ਾਰ ਮੋੜ ਦੇ ਜਾਂ ਕੱਟ ਕੇ ਦੇ ਦੇ। ਹਾਂ ਦੇ ਦੇ ਨਾ, ਮੇਰੇ ਆਉਣ ਦੀ ਲੋੜ ਨਹੀਂ ਹੈਗੀ ਚਾਚੀ,
ਪੈਂਤੀ ਸੌ ਰੁਪਈਆ ਦੇ ਦੂੰਗੀ।
ਆਪਾਂ ਤਾਂ ਇੱਕ ਪੰਜੀ ਨਹੀਂ ਦਿੰਦੇ।
ਫਿਰ ਆ ਜਾਂਦੀ ਆ ਫਿਰ ਭੋਲੀ ਜਿਹੀ ਹੋ ਕੇ, ਉਹ ਤਾਂ ਮੇਰੇ ਤੋਂ ਗਲਤੀ ਹੋ ਗਈ, ਐ ਹੋ ਗਈ।
ਗੱਲ ਸੁਣ ਲੈ ਮੇਰੀ, ਜਿੱਦੇ ਜਿੱਦੇ ਮੈਨੂੰ ਅਗਲੀ ਪਿਲਸਣ ਮਿਲੀ ਨਾ, ਉਹਦੇ ਤੈਨੂੰ ਪੰਦਰਾਂ ਸੌ, ਫਿਰ ਜਦੋਂ ਗਾਹਾਂ ਮਿਲੀ
ਪੰਦਰਾਂ ਸੌ ਮਾਂ
ਦੇਖ ਲੈ
ਉਹਦੇ ਦੂੰ।
ਤੇ ਪੈਂਤੀ ਸੌ ਦੇਂਗੀ?
ਆਹੋ ਮੱਥਾ ਮਾਰਾਂਗੇ ਇਹਦੇ।
ਪੈਂਤੀ ਸੌ ਦੇਣਾ ਪਊਗਾ, ਪੰਦਰਾਂ ਸੌ ਥੋੜੀ, ਪੰਦਰਾਂ ਸੌ ਤਾਂ ਕੱਟਣਾ ਤੂੰ ਆਪਦਾ।
ਕੋਈ ਨਾ ਫਿਰ ਤੈਨੂੰ ਪੈਂਤੀ ਸੌ ਰੁਪਏ ਇਕੱਠਾ ਕਿੱਥੋਂ ਦਊਗੀ ਉਹ? ਪੰਦਰਾਂ ਸੌ ਆ ਮਹੀਨੇ ਦੀ ਆਉਣ ਵਾਲੀ ਇੱਕ ਦੋ ਦਿਨਾਂ ਚ।
ਮੈਨੂੰ ਪਤਾ ਦਿੰਦੀ ਫੇਰ ਵੀ ਨਹੀਂ ਇਹ, ਦਿੰਦੀ ਹੈ ਨਹੀਂ।
ਮੈਂ ਹੈਗੀ ਆ,
ਬੋਲਦੇ ਤਾਂ ਕਿਵੇਂ, ਦੇਖ ਮੂੰਹ ਵੀ ਦੇਖ ਲੈ ਹੁਣ ਕਿਵੇਂ ਕਰੀ ਬੈਠੀ
ਕੋਈ ਨੀ
ਬਾਈ
ਹੈਗੀ।
ਤੂੰ ਐ ਕਰ, ਇੱਕ ਮਿੰਟ, ਤੂੰ ਐ ਕਰ, ਮੈਂ
ਲਵਪ੍ਰੀਤ ਮੇਰੀ ਗੱਲ ਸੁਣ, ਝੂਠ ਨਹੀਂ ਮਾਰਦੇ, ਸਿੱਧੀ ਜੀ ਗੱਲ ਹੈ, ਆਪਾਂ ਤਾਂ ਇੱਕ ਪੰਜੀ ਨਹੀਂ ਦਿੰਦੇ। ਇਹਨੇ ਪੂਰੇ ਪਿੰਡ 'ਚ ਡੋਂਟ ਕਰੀ ਪਿੱਟ ਰੱਖੀ ਵੀ ਮੇਰਾ ਉਹਨਾਂ ਦੇ
ਉਹ ਤਾਂ ਪਿੱਟੂਗੀ
ਦਿੰਦੇ ਨਹੀਂ
ਪੈਸੇ ਦੱਬ ਗਏ।
ਬਈ ਜਦੋਂ ਤੁਸੀਂ ਦਿੰਦੀਆਂ ਨਹੀਂ, ਮੈਂ ਤਾਂ ਪਿੱਟੂਗੀ ਜਦੋਂ ਤੁਸੀਂ ਆਪ ਕਹਿੰਦੇ ਪੰਦਰਾਂ ਸੌ ਰੁਪਏ ਪਿੱਛੇ ਆਪ ਕਿਵੇਂ ਕਰਕੇ ਆਈਆਂ ਸੀ ਮੇਰੇ ਨਾਲ।
ਭਾਈ, ਜਾ ਜ਼ੋਰ ਲਾ ਲੈ ਜਿਹੜਾ ਲੱਗਦਾ ਭਾਈ, ਅਸੀਂ ਨਹੀਂ ਦਿੰਦੇ। ਜਾ ਜਾ ਲੈ
ਜੱਸਾ ਮੈਨੂੰ ਪਤਾ ਕੀ ਕੁਛ ਬੋਲੇ ਆ ਕੇ ਬਈ, ਕਹਿੰਦਾ ਸਾਰੇ ਪਿੰਡ 'ਚ ਬੇਇੱਜ਼ਤੀ ਕਰਾ ਰੱਖੀ ਹੈ।
ਤੁਸੀਂ ਐ ਕਰ, ਇੱਕ ਮਿੰਟ, ਤੂੰ ਨਾ ਦੇ ਭਾਬੀ, ਕੋਈ ਗੱਲ ਨਹੀਂ, ਤੇਰਾ ਕਿਹੜਾ ਨੇ ਕੋਈ ਕੰਮ ਕਰਿਆ ਮਾਂ, ਤੈਂ ਕੰਮ ਕਰਾ ਕੇ
ਹਾਂ,
ਕੱਪੜੇ ਤਾਂ ਇਹਦੇ ਧੋਂਦੀ
ਤੇਰਾ ਹੱਕ
ਮੈਂ
ਸੀ ਇਹਨੇ ਮੁਸ਼ਕ,
ਬਣਦਾ
ਤਾਂ ਭਾਈ ਜਦੋਂ ਪੈਨਸ਼ਨ ਮਿਲੀ ਫਿਰ ਦੇਊਂਗੀ, ਮੇਰੇ ਕੋਲ ਨਹੀਂ ਹੈਗੇ, ਮੈਂ ਨਹੀਂ ਜਵਾਕਾਂ ਦਾ ਮਾਸ ਵੱਢ ਕੇ ਦਿੰਦੀ।
ਇਹਨੇ ਨੇ ਮੁਸ਼ਕ ਮਾਰਦੀ ਹੁੰਦੀ ਸੀ ਤੇਰੇ ਕੱਪੜਿਆਂ 'ਚ, ਧੋ ਧੋ ਜਾਂਦੀ ਹੁੰਦੀ ਸੀ। ਉਹ ਤਾਂ ਬਾਹਲੀ ਖੁਸ਼ ਸੀ ਤੂੰ, ਹੁਣ ਕਿਵੇਂ ਕਰਦੀ ਹੈ ਮੂੰਹ ਦੇਖ।
ਗੱਲ ਸੁਣ ਮੇਰੀ, ਜੇ ਤੇਰੇ ਘਰ ਵਾਲੇ ਨੂੰ ਦੱਸਤਾ, ਹਾਂ
ਯਾਰ ਮੈਂ ਤੈਨੂੰ ਭਾਬੀ ਪੈਂਤੀ ਸੌ ਰੁਪਈਆ, ਇੱਕ ਮਿੰਟ, ਆਪਦੇ ਵੱਲੋਂ ਮੈਂ ਤੈਨੂੰ ਪੈਂਤੀ ਸੌ ਰੁਪਈਆ ਦਿੰਨੀ ਆ, ਮੈਂ ਆਪਦੀ ਮਾਂ ਤੋਂ ਜਿਵੇਂ ਮਰਜ਼ੀ ਲਵਾਂ ਬਸ। ਤੇਰਾ
ਐ ਕਿਵੇਂ
ਜੇ ਤੇਰੇ ਘਰ ਵਾਲੇ ਨੂੰ ਦੱਸਤਾ ਨਾ, ਤੇਰੀ ਗੁੱਤਨੀ ਪੱਟ ਦੂੰਗਾ।
ਤੇ ਇੱਥੋਂ ਤਾਂ ਕਾਹਨੂੰ ਲੈਣਾ, ਚੱਲ ਨਾ ਦੇਣ ਦੇ ਹੋਏ ਚੌੜੀ, ਤੂੰ ਕੋਠੀ ਪਾ ਲਈ ਨਾ ਦਈ,
ਹਾਂ ਤੂੰ ਵੀ ਚੌੜੀ ਹੋ ਜਾ, ਤੂੰ
ਪਾਲਾਂਗੇ ਪਾਲਾਂਗੇ, ਤੂੰ
ਮੈਂ ਤਾਂ ਹੋ ਜੂੰਗੀ, ਮੈਂ
ਪਾ ਲਈ ਪਾ,
ਪਾਲੇ
ਤਾਂ ਹੋ ਜੂੰਗੀ।
ਹਾਂ
ਪੰਦਰਾਂ ਸੌ ਨਾਲ।
ਆਹੋ ਚੰਗਾ।
ਤੂੰ ਪਾ ਲੈ। ਜਿਆਦੇ ਚੰਬਲਦੀ ਆ, ਸਾਡੇ ਘਰੇ ਬੈਠ ਕੇ ਸਾਡੇ ਨਾਲ ਲੜਦੀ ਆ।
ਨਾ ਹੁਣ ਮੈਨੂੰ ਮੈਨੂੰ ਕਾਹਦੇ ਵਾਸਤੇ ਲੈ ਕੇ ਆਈ ਆਂ ਤੂੰ ਨਾਲ ਇਹਨਾਂ ਤਾਂ? ਤੂੰ ਕੱਲੀ ਆਈ ਨਹੀਂ ਵੀ ਤੇਰੀ ਗੁੱਤਨੀ 'ਚ ਵੱਜਣਗੀਆਂ, ਤੇ ਜੱਸੀ ਤੋਂ ਡਰ ਗਈ ਤੂੰ ਛੇਤੀ ਮਾਂ।
ਹਾਂ ਮੈਂ ਬਣਾਉਂਦੀ ਵੀ ਹੱਡੀ ਪਸਲੀ ਇੱਕ ਕਰਕੇ ਜਾਂਦੀ, ਮੈਂ ਤੇਰੇ ਕਰਕੇ ਚੁੱਪ ਕਰ ਗਈ।
ਮੇਰੇ ਨਾਲ ਪ੍ਰੀਤ ਹੈਗੀ ਸੀ, ਤੈਨੂੰ ਤਾਂ ਪੁੱਤ ਤਾਂ ਲੈ ਕੇ ਆਈਆਂ ਵੀ ਸੱਚ ਝੂਠ ਦਾ ਪਤਾ ਲੱਗ ਜੂਗਾ।
ਸੱਚ ਝੂਠ ਦਾ ਫਿਰ ਤਾਂ ਤੁਸੀਂ ਆਪਦੀ ਧੀ ਦੀ ਬਹੁਤ ਗੱਲ ਮੰਨ ਲਈ, ਮੇਰੀ ਗੱਲ ਮੰਨ ਲਈ ਪਹਿਲੀ ਵਾਰ 'ਚ, ਹਨਾ?
ਹੁਣ ਲਵਪ੍ਰੀਤ ਤੂੰ ਆਈ ਤਾਂ ਹੈਗੀ ਐ, ਹੁਣ ਮੇਰੀ ਗੱਲ, ਤੂੰ ਆਈ ਤਾਂ ਹੈਗੀ ਐ, ਉਹਨਾਂ ਨੂੰ ਐ ਕਹਿ ਦੇ ਵੀ ਪੇਟੀ ਦੀਆਂ ਚਾਬੀਆਂ ਵੀ ਦੇ ਦੂ ਮੈਨੂੰ।
ਚੱਲ ਜਿਵੇਂ ਕਰਨਾ ਕਰਦੇ। ਹਾਂ
ਇੱਕ ਮਿੰਟ ਆ, ਤੁਹਾਡਾ ਤਾਂ ਦੋਹੇ ਸੱਸ ਨੂੰਹਾਂ ਦਾ ਤਾਂ ਫੇਰ ਹੱਲ ਹੋਊਗਾ।
ਹੂੰ
ਪਹਿਲਾਂ ਜੱਸੀ ਦਾ ਹੱਲ ਕਰੋ, ਇਹਨੂੰ ਪੈਂਤੀ ਸੌ ਰੁਪਈਏ ਦਿਓ ਬਈ ਘਰੇ। ਤੁਸੀਂ ਇੰਨੇ ਨੰਗ ਮਲੰਗ ਨਹੀਂ ਹੈਗੇ, ਜੱਟ ਜ਼ਿਮੀਦਾਰ ਹੋ ਵੀ ਪੈਸੇ ਨਾ ਹੋਣ।
ਬਾਈ ਪੈਂਤੀ ਸੌ ਜਿੱਥੋਂ ਦੇਣਾ ਦੇ ਦਿਓ, ਮੈਂ ਤਾਂ ਚਾਹ ਬਣਾ ਕੇ ਲਿਆਉਂਦੀ ਆ।
ਕੋਈ ਨਹੀਂ, ਇਹਦੇ ਬਾਪੂ ਨੂੰ ਆ ਜਾਂਦੇ, ਮੁੰਡੇ ਨੂੰ ਆ ਜਾਂਦੇ, ਉਦੋਂ ਦੇ ਦਾਂਗੇ ਲੈ ਕੇ।
ਉਹ ਕੋਈ ਨਹੀਂ ਦਿੰਦੇ ਹੈਗੇ, ਉਹ ਤਾਂ ਹੱਥ ਖੜੇ ਕਰਕੇ ਕਹਿੰਦੇ ਅਸੀਂ ਦਿੰਦੇ ਨਹੀਂ ਪਈ।
ਆਥਣ ਤੱਕ ਭਾਬੀ ਮੈਂ ਹੈਗੀ ਆ, ਮੈਂ ਹੈਗੀ ਆ ਨਾ, ਮੈਂ ਹੈਗੀ ਆ ਨਾ, ਮੈਂ ਆਥਣ ਤੱਕ ਤੇਰੇ ਪੈਸੇ ਪਹੁੰਚਾ ਆਉਂਗੀ ਬਸ।
ਦੇਣਗੇ ਕੋਈ ਨਹੀਂ, ਮੈਨੂੰ ਦੇਣਗੇ, ਮੈਂ ਘਰ ਦੀ ਮਾਲਕਣ ਆ। ਹੂੰ ਹਾਂ, ਤੇਰੇ ਵਰਗੇ ਜਿਹੜੇ ਤੈਨੂੰ ਨਹੀਂ ਦਿੰਦੇ।
ਨਹੀਂ ਤੇ ਇੱਥੋਂ ਕਾਹਨੂੰ ਲੈਣੇ ਨੇ, ਨਾ ਲੈਣੇ ਨੂੰ ਹੋ ਜਾਂਦੇ ਚੌੜੀ।
ਹੂੰ ਹਾਂ, ਬਾਲਾ ਨਾ ਬੋਲ ਵੱਧ ਘੱਟ, ਮੇਰੀ ਧੀ ਹੈ ਇਹ।
ਮੇਰੇ ਪਾਪੇ ਤੋਂ ਲੈ ਕੇ ਪਹੁੰਚਾ ਆਉਂਗੀ। ਹੋਰ ਸਰ ਕੀ ਬੋਲੀ ਹੈ ਵੱਧ ਘੱਟ ਮਾਂ ਇਹ?
ਆਹ ਦੇ ਕਹੀ ਜਾਂਦੀ ਚੌੜੀ ਚੌੜੀ।
ਵੱਧ ਘੱਟ ਨਹੀਂ, ਮੈਂ ਕਹਿੰਦੀ ਆ ਕੁੜੀ ਤੋਂ ਨਹੀਂ ਪਈ ਮੈਂ ਲੈਂਦੀ ਹੈਗੀ, ਮੈਂ ਤੇ ਇੱਥੋਂ ਲਊਂਗੀ। ਇਹ ਗੱਲ ਕਹੀ ਹੈ, ਮੈਨੂੰ ਮਾੜਾ ਨਹੀਂ ਬੋਲੀ ਕੁਛ।
ਮੈਂ ਤਾਂ ਆਪਦੇ ਮੈਂ ਚਾਹੇ ਆਪਦੇ ਪੁੱਤ ਤੋਂ ਲੈ ਕੇ ਦੇਵਾਂ, ਚਾਹੇ ਘਰ ਵਾਲੇ ਤੋਂ ਲੈ ਕੇ ਦੇਵਾਂ।
ਤੂੰ ਜਾ ਮਾਂ ਅੰਦਰ ਜਾ, ਕੋਈ ਨਾ, ਜਾ ਭੱਜ।
ਹਾਂ, ਕਰਦੀ ਕੀ ਹਾਲ ਹੈ।
ਬਾਹਲੀ ਬੋਲਦੀ ਹੈ ਨੀ ਤੇਰੀ ਮਾਂ ਤਾਂ।
ਆਹੋ, ਚੁੱਪ ਕਰਕੇ ਬਹਿ ਜਾ, ਮੇਰੀ ਧੀ ਨੂੰ ਪੁੱਠਾ ਸਿੱਧਾ ਬੋਲ ਉਂਗਲ ਲਾਈਏ ਨਾ।
ਮੈਨੂੰ ਕੀ ਬੋਲੀ ਇਹ? ਤੂੰ ਭੱਜ ਜਾ।
ਤੇਰੇ ਤੇ ਇਹਨੂੰ ਕਿਹੜਾ ਪਤਾ ਨੀ ਲੱਗਦਾ ਤੇਰੀ ਕਰਤੂਤਾਂ ਦਾ ਜਿਹੜੀਆਂ ਕਰਦੀਆਂ ਤੂੰ।
ਇਹ ਟਿਕ ਜਾ।
ਤੂੰ ਮੇਰੀ ਗੱਲ ਸੁਣ ਭਾਬੀ, ਆਥਣ ਤੱਕ ਤੇਰੇ ਘਰੇ ਪੈਂਤੀ ਸੌ ਰੁਪਈਆ ਆ ਜਾਊਗਾ, ਮੈਂ ਮੇਰੇ ਪਾਪੇ ਤੋਂ ਲੈ ਕੇ ਦੇ ਦੂੰਗੀ, ਤੂੰ ਪਰਵਾਹ ਨਾ ਕਰ। ਇਹ ਤਾਂ ਹੈ ਹੀ ਜਿਹੇ ਜਿਹੇ ਹੈਗੀਆਂ ਨੇ ਸੱਸ ਨੂੰ। ਹਾਂ
ਨਹੀਂ ਮੈਂ ਤਾਂ ਐ ਕਹਿੰਦੀ ਆ ਜਦੋਂ ਇਹਨਾਂ ਦਾ ਇੰਨਾ ਹੀ ਇੱਕ ਹੈ ਬਈ, ਮੇਰੇ ਕੋਲ ਤਾਂ ਆਉਣ ਦੀ ਲੋੜ ਹੀ ਨਹੀਂ ਸੀ।
ਮੈਂ ਤੈਨੂੰ ਕੀ ਗੱਲ ਦੱਸਾਂ, ਕਿਹੜੇ ਇੱਕੇ ਨੇ ਪੈਸੇ ਪਿੱਛੇ ਫਿਰਦੀਆਂ ਨੇ, ਇਹਨੂੰ ਆਇਆ ਮੈਨੂੰ ਪੈਸੇ ਮਿਲ ਜਾਣ, ਉਹਨੂੰ ਆਇਆ ਮੈਨੂੰ ਮਿਲ ਜਾਣ। ਜਿੱਦੇ ਮਿਲ ਗਏ ਪੈਸੇ, ਤੂੰ ਕੌਣ ਮੈਂ ਕੌਣ ਵਾਲਾ ਕੰਮ ਹੋ ਜੂ।
ਆਹੋ, ਦੋਨੇ ਇੱਕੋ ਜਿਹੀਆਂ ਨੇ।
ਹਾਂ ਤੂੰ ਐ ਕਰ, ਏਦੂ ਬਾਅਦ ਫੇਰ ਲੜਨਗੀਆਂ, ਤੂੰ ਜਾ ਆਪਦੇ ਘਰੇ। ਮੈਂ ਆਥਣ ਤੱਕ ਤੇਰਾ ਪੈਂਤੀ, ਮੈਂ ਉਰੀ ਆ ਹਲੇ ਦੋ ਦਿਨ, ਮੈਨੂੰ ਤਾਂ ਉਰੀ ਰਹਿਣਾ ਪਊਗਾ ਇਹਨਾਂ ਦਾ ਕੰਜਰ ਕਲੇਸ਼।
ਨਹੀਂ ਮੈਂ ਤਾਂ ਜਾਣੀ ਹੋਈ ਆ।
ਪਹਿਲਾਂ ਮੈਂ ਆਈ ਤੀ ਮਹੀਨਾ ਪਹਿਲਾਂ, ਇੱਕ ਦਿਨ ਲਾ ਕੇ ਮੈਂ ਤਾਂ ਉਦੀ ਮੁੜ ਗਈ ਹੱਥ ਨੇ।
ਹੂੰ ਅੱਛਾ।
ਹੁਣ ਮੈਨੂੰ ਉਰੇ ਰਹਿਣਾ ਪਊਗਾ ਜਦ ਤੱਕ ਆ। ਹੁਣ ਪੇਟੀ ਦੀਆਂ ਚਾਬੀਆਂ ਦੀ ਗੱਲ ਕਰਦੀ ਸੀ ਉਹ।
ਹੂੰ
ਇਹਨਾਂ ਦਾ ਆਪਸ 'ਚ ਵੀ ਬਹੁਤ ਕੁਛ ਹੋ ਰਿਹਾ, ਤੇਰੇ ਸਾਹਮਣੇ ਚੰਗੀਆਂ ਬਣਦੀਆਂ ਨੇ ਭਾਬੀ, ਕੀ ਇਹਨਾਂ ਦੇ ਪਰਦੇ ਫਰਲਾਉਣੀ ਆ ਮੇਰੇ ਤੋਂ।
ਨਹੀਂ ਮੈਨੂੰ ਪਤਾ ਹੀ ਹੈ ਜਾਣ ਕੇ ਮੇਰੇ ਉਹ ਤਾਂ ਮੇਰੇ ਪੈਸੇ ਦੱਬਣ ਦੀਆਂ ਮਾਰੀਆਂ ਕਰਦੀਆਂ ਨੇ। ਇੱਕ ਤਾਂ ਤਾਂ ਬਣਾਇਆ ਉਹ ਥੋੜੀ ਇਹਨਾਂ ਦਾ ਇੱਕ ਹੈ, ਉਹ ਤਾਂ ਬਥੇਰਾ ਕੁਛ ਹੁੰਦਾ, ਤੜਕੀ ਲੱਗ ਜਾਂਦੀਆਂ ਨੇ ਲੜਨ ਦੋਨੇ ਜਣੀਆਂ।
ਹਾਂ ਆਹੋ, ਚੱਲ ਕੋਈ ਨਾ, ਤੂੰ ਜਾ, ਹੱਥਾਂ ਤੱਕ ਤੇਰੇ ਪੈਸੇ ਪਹੁੰਚਾ ਦਾਂਗੇ।
ਆਹੋ ਮੈਂ ਤਾਂ ਜਾਣੀ ਆ, ਚੰਗਾ।